ਡਾਲਰ ਮੂਸੇ ਵਾਲੇ ਨੇ ਗੀਤ ਗਾਇਆ ਸੀ ਨਾ, ਡਾਲਰਾਂ ਵਾਂਗੂ ਨਹੀਂ ਨਾਮ ਸਾਡਾ ਚੱਲਦਾ। ਆਹ ਦੇਖ, ਆਹ ਡਾਲਰ ਆ। ਡਾਲਰ ਵੀ ਕਿੱਥੋਂ ਵਾਲੇ? ਅਮਰੀਕਾ ਵਾਲੇ ਆ ਪ੍ਰੀਤ। ਡਾਲਰ ਵੀ ਅਮਰੀਕਾ ਵਾਲੇ ਪਾਏ ਆ ਯਾਰ, ਕੋਈ ਐ ਨਹੀਂ ਗੱਲ ਵੀ ਡਾਲਰ ਫਿਰ ਥਾਈਲੈਂਡ ਵਾਲਾ ਹੀ ਪਤਾ ਹੋਊਗਾ ਵੀ ਦੋ ਰੁਪਈਆਂ ਦਾ ਚੱਲਦਾ। ਜਿਹੜਾ ਸਾਰਿਆਂ ਨਾਲੋਂ ਮਹਿੰਗਾ ਡਾਲਰ ਆ ਉਹ ਆ। ਡਾਇਮੰਡ ਬੁੱਲ ਵਾਲਾ ਬੰਦਾ ਕੌਣ ਆ, ਮਾਲਕ ਕੌਣ ਆ? ਪਹਿਲਾਂ ਪਹਿਲਾਂ ਇਹਨਾਂ ਨਾਲ ਹੀ ਸ਼ੁਰੂ ਕਰਦੇ ਆ ਗੱਲਬਾਤ।
ਆਵੇ ਭਾਜੀ ਸੁਖਵਿੰਦਰ ਸਿੰਘ।
ਇੱਕ ਮਿੰਟ ਮੈਨੂੰ ਮੈਕ ਲਾ ਲੈਣ ਦੇ। ਬਾਈ ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਭਾਜੀ, ਤੁਹਾਨੂੰ ਵੀ
ਪਹਿਲਾਂ ਤਾਂ ਬਾਈ ਮੁਬਾਰਕਾਂ, ਦਾਤੇ ਨੇ ਡਾਲਰ ਵੰਡਣ ਜੋਗੇ ਕੀਤਾ, ਫੇਰ ਵੰਡਣ ਲੱਗਿਆ ਹਨਾ।
ਧੰਨਵਾਦ ਗੁਰੂ ਸਾਹਿਬ ਦਾ ਜੀ, ਬੜੀ ਕਿਰਪਾ ਜੀ।
ਤਾਂ ਗੁਰੂ ਸਾਹਿਬ ਦੀ ਕਿਰਪਾ। ਪਹਿਲਾਂ ਤਾਂ ਮੈਨੂੰ ਉਹ ਦੱਸ ਵੀ ਇਹ ਹਾਰ ਮੈਨੂੰ ਕਈ ਫੜਾਤੇ, ਜਿੱਤੀਆਂ ਕਿੰਨੀਆਂ ਡਾਇਮੰਡ ਦੀਆਂ?
ਚਾਹੇ ਤੀਜਾ ਨੰਬਰ, ਚਾਹੇ ਦੂਜਾ, ਚਾਹੇ ਪਹਿਲਾ, ਜਿੰਨਾਂ ਨੂੰ ਮੈਂ ਤੁਹਾਨੂੰ ਕਹਿਣਾ ਡਾਲਰਾਂ ਪੈ ਜਾਓ, ਵਾਧੂ ਡਾਲਰਾਂ,
ਜੀ ਜੀ। ਤੇ ਡਾਲਰ ਇਹ ਕਿੰਨੇ ਟੋਟਲ ਕਿੰਨੇ ਜਿੱਤੇ ਡਾਇਮੰਡ?
ਲਗਭਗ ਸੱਤ।
ਬਾਕੀ ਸਾਨੂੰ ਪਤਾ ਨਹੀਂ ਜਿੱਤ ਕਿੰਨੀਆਂ ਕਿ ਗਈਆਂ, ਸਾਨੂੰ ਪਤਾ ਹੀ ਨਹੀਂ ਆ।
ਅਜੇ ਚਾਰਾਂ ਪੰਜਾਂ ਦਾ ਮੈਂ ਕਹਿ ਨਹੀਂ ਸਕਿਆ, ਇੱਕ ਝੋਟੀ ਆਈ ਨੀ ਗੀ,
ਜਿੰਨੀ ਜਿੰਨੀ ਸਾਡੀ ਸਮਝ
ਹਾਂ,
ਇੱਕ ਅਜੇ ਦੁੱਧ ਚਵਾਈ ਚ ਖੜੀ ਆ, ਦੋ ਦੰਦ ਪਹਿਲੇ ਨੰਬਰ ਚੱਲ ਰਹੀ ਆ।
ਚ ਅਸੀਂ ਲੈਣ ਤੇ।
ਮਤਲਬ ਹਜੇ ਦੁੱਧ ਵਾਲੇ ਪਾਸਿਓਂ ਵੀ ਆਪਾਂ ਹਜੇ ਹਜੇ ਡਾਲਰਾਂ ਦੇ ਹਾਰ ਪੈਣੇ ਆ, ਪੈਣੇ ਆ ਹੋਰ ਹਜੇ ਦੁੱਧ ਵਾਲੇ ਪਾਸੇ ਵੀ ਪੈਣੇ ਆ।
ਆ ਪਾਵਾਂਗੇ, ਪੈਣੇ ਆ ਜੀ, ਪੈਣੇ।
ਤੇ ਆਪਾਂ ਸ਼ੁਰੂ ਕਰੀਏ ਪਾਉਣੇ ਕੱਲੇ ਕੱਲੇ।
ਇੱਕ ਬੇਨਤੀ ਵੀ ਰਹਿ ਗਈ ਆ, ਜਿਹੜੇ ਜਿਹੜੇ ਭਰਾ ਦਾ ਜਿਹੜੇ ਭਰਾ ਨੂੰ ਮੰਨ ਲਓ ਸਾਡਾ ਰਹਿ ਗਿਆ ਹੋਵੇ, ਤੁਹਾਡੀ ਵੀਡੀਓ ਵੇਖਣ ਦਿਆ, ਉਹ ਚੱਲ ਕੇ ਆਵੇ, ਉਹਨੂੰ ਆਏ ਨੂੰ ਫਿਰ ਪਾ ਦਿਆਂਗੇ।
ਡਾਇਮੰਡ ਬਾਰੇ ਦੱਸੋ ਪਹਿਲਾਂ ਯਾਰ ਹਾਰ। ਹਾਂਜੀ ਜੀ ਜੀ।
ਆਏ ਫਿਰ ਪਾ
ਆਏ ਹੋਏ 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 ਹੋਏ, ਇੱਥੇ ਹੀ ਆ, ਜਿਹੜਾ ਰਹਿ ਗਿਆ ਕਈ ਵਾਰੀ ਲੈ ਗਿਆ।
ਕੱਲ ਸ਼ਾਮ ਤੱਕ ਇੱਥੇ ਹੀ ਆ ਅਸੀਂ, ਭਾਵੇਂ ਜਿੰਨੀਆਂ ਵੀ ਆ ਜਾਣ, ਕੋਈ ਕਈ ਸਾਡੇ ਤੋਂ ਬਾਹਰ ਰਹਿ ਸਕਦਾ ਜਿਹਨਾਂ ਨੂੰ ਨਾ ਪਤਾ ਲੱਗਾ ਹੋਵੇ।
ਹਾਂ ਹਾਂ ਹਾਂ। ਨਹੀਂ, ਇਹ ਦੇਖੋ ਇੱਕ ਤਰੀਕਾ ਇਹ ਵੀ ਆ ਨਾ ਵੀ ਕਈ ਵਾਰੀ ਕੀਲ ਚੋਂ ਬਾਹਰ ਨਿਕਲ ਜਾਂਦਾ ਅਗਲਾ, ਦੂਜਿਆਂ ਦਾ ਦੇ ਨਾਮ ਵੀ ਪੈ ਜਾਂਦੇ ਆ, ਜਾਨਵਰ ਬਥੇਰੇ ਵਾਰੀ ਹੋ ਜਾਂਦਾ।
ਹਾਂਜੀ,
ਹਾਂਜੀ ਹਾਂਜੀ ਹਾਂਜੀ
ਪਰ ਆ ਬਾਈ ਹੁਣਾਂ ਦਾ ਤਰੀਕਾ ਬਹੁਤ ਵਧੀਆ, ਐ ਨਹੀਂ ਮਸਲਾ ਵੀ ਇਹ ਬੰਦਾ ਬਾਹਰ ਨਿਕਲ ਜੂਗਾ, ਅਗਲਾ ਜਿਹਦਾ ਬੱਚਾ ਹੈਗਾ ਅਗਲਾ
ਗੁਰੂ ਸਾਹਿਬ ਸੱਚੇ ਪਾਤਸ਼ਾਹ।
ਵੇਖੋ
ਧਿਆਨ
ਹਾਂ ਹਾਂ,
ਜੀ, ਅਸੀਂ ਇਹ ਗੱਲ ਕਹਿੰਦੇ ਆ, ਜਿਹੜੇ ਡੇਅਰੀ ਫਾਰਮਰ ਆ ਨਾ, ਉਹਨਾਂ ਦੇ ਵਿੱਚ ਉਤਸ਼ਾਹ ਵਧੇ, ਉਹਨਾਂ ਦੇ ਬੱਚੇ ਆਪਦੇ ਖੁਦ ਰਿੰਗ ਚਲਾਉਣ, ਆਪਦੇ ਨਾਵਾਂ ਤੇ ਲਾਉਣ, ਖੁਦ ਲਾਉਣ, ਉਹਨਾਂ ਦਾ ਹੌਸਲਾ ਵਧੇ।
'ਚ ਰੱਖੂਗਾ ਵੀ ਇਹਦਾ ਹੀ ਆ। ਹਾਂ ਹਾਂ ਜੀ। ਤੇ ਡਾਇਮੰਡ ਡਾਇਮੰਡ ਦਾ ਮਾੜਾ ਜਿਹਾ ਦਿਖਾਓਗੇ ਪਹਿਲਾਂ ਰਿਕਾਰਡ? ਚਲੋ ਆਹ ਤਾਂ ਰਿਕਾਰਡ ਹੋ ਗਿਆ ਕਿ ਜਿਹਦੇ ਵਿੱਚ ਬੱਚੇ ਜਿੱਤਣ ਲੱਗੇ ਤਾਂ।
ਸਭ ਤੋਂ ਵੱਡਾ ਵੱਡਾ ਡਾਇਮੰਡ ਦਾ ਰਿਕਾਰਡ ਆ ਖੜਾ ਜੀ, ਜਿਨ੍ਹਾਂ ਨੇ ਪਾਲਿਆ ਤੇ ਮੈਨੂੰ ਦਿੱਤਾ, ਹਾਂ ਗਿਫਟ ਕੀਤਾ।
ਹਾਂ ਹਾਂਜੀ, ਦਿੱਤਾ, ਗਿਫਟ ਕੀਤਾ, ਗਿਫਟ ਕੀਤਾ। ਤੇ ਬਾਈ ਹੁਣ ਤੁਸੀਂ ਡਾਇਮੰਡ ਬਾਰੇ ਦੱਸੋ ਵੀ ਡਾਇਮੰਡ ਦਾ ਕੀ ਹਿਸਾਬ ਕਿਤਾਬ ਸੀ, ਕਿਹੋ ਜੀ ਉਹਦੀ ਮਾਂ, ਕਿਹੋ ਜੀ ਸੀ ਡਾਇਮੰਡ ਦੀ, ਕਿਹੋ ਜੀ ਮਾਂ ਨੇ ਉਹ ਪੁੱਤ ਜੰਮਿਆ?
ਜੀ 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 ਦੇਖੋ ਜੀ, ਜਿਹੋ ਜੀ ਮਾਂ ਨੇ ਡਾਇਮੰਡ ਪੁੱਤ ਜੰਮ ਦਿੱਤਾ ਨਾ ਜੀ, ਹੋ ਸਕਦਾ ਮੇਰੀ ਜ਼ਿੰਦਗੀ ਵਿੱਚ ਦੁਬਾਰਾ ਨਾ ਜੰਮੇ।
ਹੂੰ ਵਾਹ
ਉਸ ਦੀ ਉਹ ਸਾਹਮਣੇ ਫਲੈਕਸ ਬੋਰਡ ਤੇ ਅਠਾਰ੍ਹਵੇਂ ਸੂਏ ਦੀ ਫੋਟੋ ਲੱਗੀ ਹੈ ਜੀ।
ਜੀ।
ਅਠਾਰ੍ਹਵੇਂ ਸੂਏ ਦੇ ਵਿੱਚ ਅਸੀਂ ਇੱਕੀ ਕਿਲੋ ਦਾ ਦੁੱਧ ਜਿਹੜਾ ਰਿਕਾਰਡ ਕਰਾਇਆ।
ਵਾਹ
ਇਸ ਤੋਂ ਪਹਿਲਾਂ ਕੋਈ ਰੁਝਾਨ ਨਹੀਂ ਸੀ ਹੈਗਾ ਕੰਡੇ ਵੱਟਿਆਂ ਦਾ ਦੁੱਧ ਤੋਲਣ ਦਾ।
ਜੀ।
ਹੁਣ ਡਾਇਮੰਡ ਦੀਆਂ ਅਨੇਕਾਂ ਧੀਆਂ ਜਿਹੜੀਆਂ ਨੇ ਹੁਣ ਫੀਲਡ ਵਿੱਚ, ਰਿੰਗਾਂ ਵਿੱਚ, ਬਿਊਟੀ ਵਿੱਚ ਜਾਂ ਚੁਆਈਆਂ ਦੇ ਵਿੱਚ ਆ ਗਈਆਂ ਜੀ।
ਜੀ।
ਇਸ ਤੋਂ ਪਹਿਲਾਂ ਅਸੀਂ ਇੱਕ ਖੀਰੀ ਝੋਟੀ ਦੀ ਵੀ ਡਾਇਮੰਡ ਦੀ ਚੁਆਈ ਕਰਾ ਚੁੱਕੇ ਹਾਂ ਵੱਡੇ ਸਭਰਾ ਪਿੰਡ ਤੋਂ ਜੀ।
ਜੀ।
ਇਸ ਤੋਂ ਬਾਅਦ ਅਸੀਂ ਡਾਕਟਰ ਸਾਹਿਬ ਜੀ ਹਰਾਂ ਨੂੰ ਇੱਕ ਭੇਜੀ ਸੀ ਅੱਜ ਚਾਰ ਕੁ ਮਹੀਨੇ ਪਹਿਲਾਂ, ਉਹਨੇ ਵੀ ਉੱਨੀ ਕਿਲੋ ਕੁਝ ਗ੍ਰਾਮ ਜਿਹੜਾ ਦੁੱਧ ਲਾਈਵ ਮਿਲਕਿੰਗ ਸਿੱਧਕ ਡੇਅਰੀ ਫਾਰਮ ਚੈਨਲ ਤੇ ਕੀਤਾ ਜੀ।
ਜੀ,
ਡੀਐਨਏ
ਉਹਦੇ ਬੱਚਿਆਂ ਨੇ, ਬੱਚਿਆਂ ਨੇ।
ਉਹਦੇ ਬੱਚਿਆਂ ਨੇ ਜੀ। ਹਾਂਜੀ,
ਨੈਚੁਰਲ
ਹਾਂ ਹਾਂ
ਨੈਚੁਰਲ ਦੁੱਧ ਜੀ।
ਡੀਐਨਏ ਰਿਪੋਰਟਾਂ ਕਰਵਾ ਕੇ
ਵੇਖੋ ਹੁਣ
ਵਿਦਆਊਟ ਐਨੀ ਮੈਡੀਸਨ,
ਹੂੰ ਹੂੰ
ਜੀ ਜੀ।
ਅੱਜ ਕੱਲ ਮੈਡੀਸਨ ਦਾ ਬੜਾ ਰਿਵਾਜ ਹੋ ਗਿਆ,
ਜੀ।
ਇੰਜ ਲੱਗਦਾ ਜਿਵੇਂ ਹੁਣ ਤਾਂ ਡਾਇਮੰਡ ਹੀ ਡਾਇਮੰਡ ਹੀ ਹੋਈ ਪਈ ਹੈ ਜੀ।
ਨਹੀਂ, ਤੁਸੀਂ ਦੇਖੋ ਨਾਂ ਬੜੇ ਕਿਸੇ ਦਿਨ ਟਿਕਾਣੇ ਤੇ ਰੱਖਿਆ ਗਿਆ ਡਾਇਮੰਡ, ਹਨਾ
ਹਾਂਜੀ ਹਾਂਜੀ, ਹੀਰਾ।
ਭਰਾ ਨੇ ਰੱਖਿਆ ਜੀ, ਇਸ ਵੀਰ ਰੱਖਿਆ।
ਹਨਾ, ਇਹਨਾਂ
ਇਹਨਾਂ ਨੇ ਰੱਖਿਆ ਸੀਗਾ।
ਜੀ ਜੀ।
ਨੇ ਡਾਇਮੰਡ ਨਾਂ ਰੱਖਿਆ। ਅੱਛਾ, ਲੱਛਣ ਵੇਖ ਕੇ ਰੱਖਿਆ ਇਹਨਾਂ ਨੇ ਨਾਂ।
ਵੀਰ ਜੀ, ਅਸੀਂ ਨਾ ਲੱਛਣ ਵੇਖ ਕੇ ਕੀ ਰੱਖਣਾ, ਅਸੀਂ ਗੜਵਾਸੂ ਸੀਮਨ ਤਿਆਰ ਕਰਾਉਣ ਚਲੇ ਗਏ ਤੇ ਸਾਨੂੰ ਉਹਦੇ ਵਿੱਚ ਨਾਂ ਦੱਸੋ ਕੀ ਦਾ, ਤੇ ਨਾਂ ਅਸੀਂ ਰੱਖਿਆ ਹੀ ਨਹੀਂ ਸੀ ਤੇ ਅਸੀਂ ਦੱਸਣਾ ਕੀ ਸੀ।
ਜੀ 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 ਜੀ
ਫਿਰ ਉਦੋਂ ਨਾ ਦੋ ਬੁੱਲ ਬਹੁਤ ਜ਼ਿਆਦਾ ਪਾਪੂਲਰ ਸੀ, ਇੱਕ ਕੋਹੀਨੂਰ ਤੇ ਇੱਕ ਹੀਰਾ, ਇੱਕ ਮੁਰਾ ਦਾ ਸੀ, ਇੱਕ ਨੀਲੀ ਦਾ ਸੀ।
ਜੀ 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 ਜੀ
ਅਸੀਂ ਦੋਵਾਂ ਭਰਾਵਾਂ ਸਲਾਹ ਕੀਤੀ ਵੀ ਉਹ ਹੀਰਾ ਵਾ, ਉਹ ਕੋਹੀਨੂਰ ਆ, ਉਹ ਕਿਸਮ ਵਾ ਹੀਰੇ ਦੀ, ਉਹ ਹੀਰਾ।
ਜੀ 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 ਜੀ।
ਤਾਂ ਆਪਾਂ ਕੀ ਕਰੀਏ ਵੀ ਨਾ ਇੰਗਲਿਸ਼ ਕਰ ਦਈਏ, ਡਾਇਮੰਡ ਹੋ ਜੂ।
ਡਾਇਮੰਡ ਕਰ ਦਈਏ।
ਤੋ ਡਾਇਮੰਡ ਰੱਖਿਆ ਤੇ ਉਹ ਡਾਇਮੰਡ ਹੀ ਬਣ ਗਿਆ।
ਕਿਆ ਬਾਤ ਹੈ, ਕਿਆ ਬਾਤ ਹੈ। ਤੇ ਆਪਾਂ ਕਿਸੇ ਵੇਲੇ ਦੀ ਕਹੀ ਪੂਰੀ ਹੋ ਜਾਂਦੀ ਐਵੇਂ ਕਹਿੰਦੇ।
ਹਾਂ, ਹੋ ਜਾਂਦੀ। ਹਾਂਜੀ ਹਾਂਜੀ ਹਾਂਜੀ
ਤੇ ਆਪਾਂ ਸ਼ੁਰੂ ਕਰੀਏ ਹਾਰ ਹਾਰਾਂ ਵਾਲਾ ਕੰਮ ਸ਼ੁਰੂ ਕਰੋ। ਆ ਦੇਖੋ ਬਾਈ, ਜਿਨ੍ਹਾਂ ਨੇ ਆਪਦੀ ਬਰੀਡ ਨੂੰ ਪਿਆਰ ਕਰਨਾ।
ਆਹ ਆਪਣਾ ਭਾਊ ਸਾਹਿਬ ਉਹਦੇ
ਤੇ ਮੈਂ ਤੁਹਾਨੂੰ ਹੋਰ ਗੱਲ ਦੱਸਾਂ,
ਆਓ ਉਸਤਾਦ ਸਿੰਘ ਜੀ,
ਭਾਜੀ ਇੱਧਰ ਆਓ। ਆਜੋ ਆਜੋ, ਆ
ਡਾਇਮੰਡ ਦੀ ਬੱਚੀ ਆ ਇੱਕ
ਦਰਸੋ ਤੁਸੀਂ ਨਾਲ
ਫੜਿਓ ਸੋਟੀ,
ਮਾਸਟਰ ਕੋਲੇ ਇੱਥੇ ਫਿਰਦਾ ਮੇਰੇ ਕੋਲੇ,
ਨਾਲ ਤੁਸੀਂ ਆ ਮੈਨੂੰ ਫੜਾ ਦੇ।
ਸੋਟੀ ਫੜੋ।
ਤੇ ਉਹਨੇ ਮਾਸਟਰ ਵਾਲਾ ਕੰਮ ਛੱਡਤਾ, ਉਹ ਕਹਿੰਦਾ ਮੈਂ ਤਾਂ ਇੱਧਰ ਆ ਗਿਆ, ਇੱਧਰ ਆ ਗਿਆ।
ਇੱਥੇ ਹੀ
ਕੋਈ ਨਹੀਂ,
ਛੋਟੇ ਛੋਟੇ।
ਤੇ ਡਾਇਮੰਡ ਲੋਕ ਬੱਚੇ ਨੌਕਰੀਆਂ ਮੰਗਦੇ ਫਿਰਦੇ ਆ, ਡਾਇਮੰਡ ਨੇ ਨੌਕਰੀ ਛਡਵਾਤੀ, ਉਹ ਕਹਿੰਦਾ ਤੂੰ ਇੱਧਰ ਆ ਜਾ, ਇੱਧਰ ਵੀ ਨੌਕਰੀ ਤੋਂ ਗਾਹਾਂ ਰਵਾਂਗੇ।
ਇਹ ਡਾਇਮੰਡ ਦਾ ਪੁੱਤਰ ਆ ਜੀ ਇਹ ਵੀ।
ਇਹ ਡਾਇਮੰਡ ਦਾ ਪੁੱਤਰ ਹੈ ਜੀ।
ਇਹ ਡਾਇਮੰਡ ਦਾ ਪੁੱਤਰ ਆ।
ਜੀ ਜੀ।
ਇਹਦੀ ਮਾਂ ਦੀਆਂ ਸਤਾਰਾਂ ਸਰਟੀਫਿਕੇਟ ਆ ਜੀ ਮਾਂ ਦੀ ਦੇ, ਚਵਾਈ ਦੇ ਤੇ ਬਿਊਟੀ ਦੇ।
ਅੱਛਾ,
ਆਸ ਬੜੀ ਹੈ, ਫਿਰ ਦੁਬਾਰਾ ਡਾਇਮੰਡ ਬਣੂਗਾ।
ਵਾਹ, ਸ਼ੁਕਰ ਆ ਮਾਲਕ ਦਾ, ਸ਼ੁਕਰ ਸ਼ੁਕਰ ਮਾਲਕ ਦਾ। ਆ ਜਾਓ, ਫੜੀ ਚਲੋ ਹਾਰ। ਜਿਹੜਾ ਹੋਰ ਆ YouTube ਤੇ ਵੀਡੀਓ ਦੇਖ ਕੇ ਆ ਗਏ ਤੇ ਉਹ ਡਾਇਮੰਡ ਦਾ, ਇਹ ਮੋਹਰਾ ਵਾਲਾ, ਇਹ ਮੋਹਰਾ ਵਾਲਾ, ਇਹ ਮੋਹਰਾ ਵਾਲਾ ਡਾਇਮੰਡ ਵਾਲੇ ਬੱਚੇ ਆ ਆ ਵੀ ਡਾਇਮੰਡ ਦੀ ਬੱਚੀ ਆ
ਨਹੀਂ, ਇਹ ਨਹੀਂ ਜੀ, ਇਹ ਇਹ ਮੁਰਾ, ਇਹ ਮੁਰਾ ਆ ਗਿਆ।
ਇਹ ਡਾਇਮੰਡ ਦੀ ਆਪਣੀ ਬੱਚੀ ਹੈ ਜੀ, ਇਹ ਡਾਇਮੰਡ ਦੀ ਧੀ ਆ, ਇਹਦਾ ਨਾਮ ਵੀ ਡਾਇਮੰਡ ਰੱਖਿਆ ਸੀਗਾ।
ਜੀ। ਵਾਹ, ਹਾਂ,
ਤੇ
ਆ ਲੈ
ਭਾਜੀ ਇੱਕ ਵਾਰੀ ਸਰਦਾਰ ਆਇਓ ਸਰਪੰਚ ਸਾਹਿਬ।
ਸਰਪੰਚ ਸਾਹਿਬ ਆਓ। ਸਾਰੇ ਵਾਰੀ ਵਾਰੀ
ਇਹ
ਯਾਰ, ਕਦਰਦਾਨ ਦੇਖੋ, ਡਾਲਰਾਂ ਦੇ ਹਾਰ ਪਾਏ ਜਾ ਰਹੇ ਆ
ਜੀ ਜੀ
ਆਪਦੇ ਝੋਟੇ ਦੀਆਂ ਬੱਚੀਆਂ ਦੇ, ਡਾਇਮੰਡ ਦੇ ਬੱਚੀਆਂ ਦੇ।
ਜੀ ਜੀ।
ਤੁਸੀਂ ਇਹ ਦੇਖੋ ਬਈ ਯਾਰ ਕਿਸ ਲੈਵਲ ਨਾਲ ਪਿਆਰ ਕਰਦੇ ਆ, ਕਿਹੜੇ ਲੈਵਲ ਦੀ ਮੁਹੱਬਤ ਆ ਬੰਦੇ ਦੀ ਆਪਦੇ ਜਾਨਵਰ ਦੇ ਨਾਲ।
ਵੇਖੋ ਜੀ, ਮਹਾਰਾਜ ਸੱਚੇ ਪਾਤਸ਼ਾਹ ਦੀ ਕਿੱਡੀ ਕਿਰਪਾ, ਇਹਦਾ ਬਾਪ ਡਾਇਮੰਡ, ਇਹਦਾ ਨਾਮ ਹੀ ਡਾਇਮੰਡ ਰੱਖਿਆ ਤੇ ਅੱਜ ਇਹਨੇ ਵੀ ਡਾਇਮੰਡ ਬਣ ਕੇ ਵਿਖਾਤਾ।
ਜੀ ਜੀ ਜੀ। ਵਾਹ, ਕੀ ਬਾਤ।
ਆਪਦੇ ਬਾਪ ਦੀ ਕਦਰ ਕੀਤੀ ਤੇ ਇੱਜ਼ਤ ਰੱਖੀ,
ਹੂੰ
ਇਹ ਦੁੱਧ 'ਚ ਵੀ ਵੱਡਾ ਰਿਕਾਰਡ।
ਯਾਰ ਮੈਨੂੰ ਐ ਲੱਗਦਾ ਵੀ ਤੈਥੋਂ ਯਾਰ ਇਹ ਨਾਂ ਨਾ ਲੋਕ ਲਿਖਾ ਰਖਾਉਣ ਲੱਗ ਜਾਣ ਇਹ ਇਹਦੇ ਤੋਂ, ਸਾਡੀ ਕਿ ਮੱਝ ਦਾ ਨਾਂ ਹੀ ਰੱਖਿਆ ਜਾ ਕੇ।
ਤੇ ਦੁੱਧ 'ਚ ਵੀ, ਦੁੱਧ 'ਚ ਬਹੁਤ ਚੰਗੀ ਹੈ। ਵੇਖੋ ਜੀ, ਵੇਖੋ ਵੀਰ ਜੀ, ਅਸੀਂ ਤਾਂ ਵੇਖੋ ਰਖਾਉਨੇ ਆ, ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਉਹੋ ਹੀ ਕੱਟਾ ਪਾਲੋ ਜਿਹਦੀ ਮਾਂ ਦਾ ਰਿਕਾਰਡ ਵਾ, ਜਿਹਦੀ ਬਾਪ ਦੀ ਮਾਂ ਦਾ ਰਿਕਾਰਡ ਆ।
ਹਾਂ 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 ਹਾਂ, ਵਾਹ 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 ਵਾਹ।
ਨਹੀਂ ਨਹੀਂ ਨਹੀਂ, ਆ ਮੁਰ ਆ
ਆ ਆ ਮੋਹਰਾ, ਆ ਤਾਂ ਮੋਹਰਾ ਆ ਆ ਆ ਗਈ ਆਪਣੀ ਨੀਲੀ, ਆ ਨੀਲੀ ਆ ਗਈ।
ਨੀਲੀ।
ਆ ਜਾਓ ਬਈ ਮੂਹਰੇ ਇਧਰਲੇ ਪਾਸੇ ਇਹਦੇ ਵੀ ਆ ਜਾਓ।
ਉਹ ਬਸ ਬੇਟਾ, ਬਸ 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 ਆ ਲੈ।
ਕਰਨਲ ਪਾ।
ਫੜੋ।
ਇਹਨਾਂ ਨੇ ਨੀਲੀ ਦੀ ਨਸਲ ਨੂੰ ਅੱਗੇ ਲੈ ਕੇ ਜਾਣਾ ਬਾਈ। ਦੇਖ, ਬਾਹਲਾ ਨਾ ਡਰਾਓ ਨਾ, ਬਾਹਲਾ ਨਾ ਡਰਾਓ।
ਇਹ ਦੱਸ ਦਿਓ ਵੀ ਡਾਇਮੰਡ ਦੀ ਨਹੀਂ ਗੀ ਭਾਜੀ, ਇਹ
ਆ ਲਓ।
ਇਹ ਡਾਇਮੰਡ ਦੇ
ਡਾਇਮੰਡ ਦੀ ਨਹੀਂ ਗੀ, ਸਾਡੇ ਭਰਾ ਦੀ
ਇਹ ਇਹ ਜੀ
ਇਹ
ਮੱਝ ਆ।
ਇਹ ਵੀਰ, ਇਹ ਡਾਇਮੰਡ ਦੀ ਬੱਚੀ ਨਹੀਂ ਆ, ਪਰ ਇਹ ਸਾਡੇ ਨਾਲ ਵੀਰ ਦਾ ਪਿਆਰ ਆ ਤੇ ਅਸੀਂ ਹੁਣ ਇਹਨੂੰ ਵੀ ਨਾਲ ਹੀ ਸਨਮਾਨਿਤ ਕਰਨਾ ਚਾਹੁੰਦੇ ਕਿ ਅੰਗ ਸੰਗ ਸਾਡੇ।
ਹਾਂਜੀ, ਹਾਂ, ਅੱਛਾ, ਇਹ ਡਾਇਮੰਡ ਦੀ ਬੱਚੀ ਨਹੀਂ ਗੀ।
ਬਿਲਕੁਲ
ਨਹੀਂ ਨਹੀਂ, ਬਿਲਕੁਲ
ਹਾਂ,
ਜੀ, ਇਹ ਡਾਇਮੰਡ ਦੀ ਬੱਚੀ ਨਹੀਂ ਜੀ।
ਨਹੀਂ, ਬਿਲਕੁਲ ਨਹੀਂ।
ਹਾਂਜੀ,
ਅੱਛਾ ਅੱਛਾ
ਅਸੀਂ ਜਿਹੜਾ
ਸਿਰਫ ਇਹ ਸਾਡਾ ਵੀਰ ਨਾਲ ਪਿਆਰ ਆ
ਅੱਛਾ ਅੱਛਾ
ਕਵਾਂਗੇ ਉਹ ਸਹੀ ਹੋਊਗਾ।
ਤੇ ਅਸੀਂ ਇਕੱਠੇ ਰਹਿੰਦੇ ਆ ਤੇ ਇਸ ਕਰਕੇ ਅਸੀਂ ਇਹਨੂੰ ਵਖਰੇਵਾਂ ਨਹੀਂ ਚਾਹੁੰਦੇ।
ਅੱਛਾ ਅੱਛਾ, ਠੀਕ ਹੈ ਠੀਕ ਹੈ, ਹਾਂ, ਅੱਛਾ ਅੱਛਾ
ਹਾਂਜੀ, ਆਪਣੀ ਮੱਝ ਆ ਪਰ ਡਾਇਮੰਡ ਦੀ ਬੱਚੀ।
ਇੱਥੋਂ ਹੀ ਬਾਹਰ ਨਿਕਲ ਚੱਲ ਗਈ।
ਅੱਛਾ, ਡਾਇਮੰਡ ਦੀ ਬੱਚੀ ਨੇ। ਉਹ ਉਧਰ ਦੀ
ਕੋਈ ਜਮਾ
ਆ ਜਾ ਪ੍ਰੀਤ, ਉਧਰਲੇ ਪਾਸੇ ਦੀ ਆ ਜਾ। ਇਹ ਕਹਿੰਦੇ ਕੋਈ ਗੱਲ ਨਹੀਂ, ਜੇ ਇੱਕ ਡਾਇਮੰਡ ਦੀ ਬੱਚੀ ਤੋਂ ਬਿਨਾਂ ਦਿੱਤਾ ਗਿਆ ਕੋਈ ਗੱਲ ਨਹੀਂ, ਹਾਰ ਨਹੀਂ ਘਟਦੇ, ਹਾਰ ਬਹੁਤ ਹੈਗੇ ਆ।
ਹਾਂਜੀ, ਠੀਕ ਹੈ
ਉਧਰ ਗੱਡੀ ਭਰੀ ਪਈ ਹਾਰਾਂ ਦੀ। ਹਾਂ, ਇੱਕ ਆ ਆ ਗਿਆ ਬੱਚਾ। ਬਸ ਬੇਟਾ, ਬਸ ਬੇਟਾ, ਬਸ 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 ਬਸ। ਪੁੱਤ, ਅਸੀਂ ਤਾਂ ਤੇਰੇ ਕਦਰਦਾਨ ਆ ਸੋਹਣਿਆ, ਘਬਰਾ ਨਾ, ਅਸੀਂ ਤਾਂ ਤੇਰੇ ਕਦਰਦਾਨ ਆ।
ਆ ਰਵੀ ਯਾਰ, ਆਪਾਂ ਗਲਤੀ ਕਰ ਗਏ ਇੱਕ, ਸੌਰੀ।
ਡਾਕਟਰ ਸਾਹਿਬ, ਆ ਪਾਓ ਤੇ ਡਾਕਟਰ ਸਾਹਿਬ, ਡਾਕਟਰ ਸਾਹਿਬ ਪਾਓ।
ਜੀ ਜੀ।
ਆਹ ਹੱਥ ਗਲਤ ਲਿਆ ਜਾਂ ਦੂਜੇ ਫੜਾ, ਉਹ ਗਲਤੀ ਕੋਈ ਨਹੀਂ
ਉਹ ਦੂਜੇ ਪਾਏ ਨਹੀਂ।
ਚਲੋ
ਬਣਨੀ।
ਨਹੀਂ ਨਹੀਂ, ਬਾਹਲਾ ਨਾ ਡਰਾਓ ਸਕਣ ਦੀ ਆ, ਲਾਲ ਜੇ ਤੋਂ ਬਾਹਲਾ ਡਰੂਗਾ। ਉਹ ਲੋਟ ਆ ਉਹ।
ਇਹ ਮਾਲਕਾਂ ਨੂੰ ਪਾਈ ਉਹਨੇ।
ਓਹੋ, ਇਹ ਮਾਲਕ ਨੂੰ,
ਕੋਈ ਗੱਲ ਨਹੀਂ, ਉਹ ਰਹਿਣ ਦਿਓ,
ਮਾਲਕਾਂ ਪਾ ਦਈਏ।
ਇਹ ਮਾਲਕਾਂ ਦੇ ਪਾਈ ਚਲੋ।
ਇਹ ਮਾਲਕਾਂ ਨੂੰ ਪਾ ਦਿਆਂਗੇ।
ਆਹੋ, ਮਾਲਕ ਨਹੀਂ ਘਬਰਾਉਂਦਾ ਹਾਰ ਤੋਂ।
ਇਹ ਨਾਲ ਹੀ ਮਾਲਕਾਂ ਦੇ ਗਲ 'ਚ ਪਾਈ ਜਾਓ।
ਮੈਂ ਤਾਂ ਡਾਲਰ ਵਾਲਾ ਹੀ ਮਾਲਕ ਦੇ ਪਾ ਦਿਆ ਕਰਗੇ।
ਮਾਲਕਾਂ ਨੂੰ, ਮਾਲਕ
ਨਹੀਂ ਨਹੀਂ ਨਹੀਂ
ਉਹ ਅਸੀਂ ਇਹ ਪਾਵਾਂਗੇ।
ਇਹ ਮਾਲਕਾਂ ਨੂੰ ਪਾਈ ਜਾਓ ਨਾਲ ਨਾਲ।
ਇਹ ਪਾਵਾਂਗੇ ਚ ਇਹਨਾਂ ਦੇ ਮਾਲਕ।
ਘਰ ਜਾਈ
ਹਾਂ, ਆ ਜਾਓ ਆ ਜਾਓ।
ਇਹ ਆਪਾਂ ਅਖੀਰ 'ਚ ਮਾਲਕਾਂ ਨੂੰ ਪਾ ਦਿੰਦੇ ਆ।
ਆ ਵੀਰ ਮਾਲਕ ਆਪਦਾ।
ਲਾਭ
ਆ ਜਿਉਂਦਾ ਰਿਹਾ ਗੱਭਰੂ, ਜਿਉਂਦਾ ਰਹੇ। ਆ ਜਾਓ ਸਰਦਾਰ ਸਾਹਿਬ, ਉਧਰਲੇ ਪਾਸੇ ਦੀ ਆ ਜਾਓ, ਆ ਜਾਓ।
ਚਲੋ ਸਰ।
ਇਹ ਜਿਹੜੇ ਬੱਚੇ ਜਿੱਤੇ ਆ ਉਹਨਾਂ ਨੂੰ ਹੀ ਪਾ ਰਹੇ ਆ ਆਪਾਂ।
ਇਹ ਆ ਗਿਆ ਜੀ। ਹਾਂਜੀ ਹਾਂਜੀ ਹਾਂਜੀ, ਜਿਹੜੇ ਬੱਚੇ ਜਿੱਤੇ ਜੀ।
ਇਹ ਲਓ, ਇਹ ਆ ਲਓ, ਆ ਮਾਸਟਰ ਜੀ ਆ।
ਇਹ ਨਾ ਮਾਸਟਰ ਜੀ ਦਾ
ਇਹ ਉਹ ਸੱਜਣ ਆ, ਮੈਨੂੰ ਉਹ ਮੈਕ ਲਾ ਕੇ ਦਿਓ ਬਾਈ ਜੀ ਆਪਦੇ ਵਾਲਾ। ਇਹ ਆ ਆ ਇੱਥੇ ਲੱਗਿਆ ਵਾ ਤੁਹਾਡੇ।
ਮਸਲੀ ਪਾਉਣਾ ਮੇਰਾ
ਹਾਂ ਮਾਸਟਰ ਜੀ, ਤੇ ਆ ਉਹ ਬੰਦਾ ਵੀ ਜਿਹੜੇ ਬੰਦੇ ਨੇ ਸੱਚੀ ਮਾਸਟਰੀ ਛੱਡਤੀ, ਇੱਧਰ ਆ ਗਿਆ।
ਹਾਂਜੀ ਹਾਂਜੀ, ਮੈਥ ਟੀਚਰ ਦੀ ਨਾਲੇ ਜੀ।
ਤੇ ਰਹਿੰਦੇ
ਮੈਥ ਟੀਚਰ ਸੀ ਬੰਦਾ ਪ੍ਰੀਤ, ਤੇ ਇਹ ਬੰਦਾ ਨੌਕਰੀ ਛੱਡ ਕੇ ਇੱਧਰਲੇ ਪਾਸੇ ਆ ਗਿਆ।
ਪਾ ਦਈਏ ਜੀ।
ਕਹਿੰਦਾ ਬਾਈ ਪੰਜਾਬ ਦੀ ਨੌਜਵਾਨੀ ਨੂੰ ਦੱਸਣਾ ਤੇ ਮਾਸਟਰ ਗੱਲ ਇਉਂ ਆ,
ਫੜੋ ਭਾਜੀ।
ਕਾਕਾ ਸਾਹਮਣੇ
ਹੁਣ ਦੱਸਣਾ ਕੰਮ ਕਰਕੇ ਫਿਰ ਲੋਕਾਂ ਨੂੰ ਵੀ ਇੱਧਰ ਕਮਾਈ ਹੈਗੀ ਆ।
ਹਾਂਜੀ ਬਾਈ ਜੀ, ਆਪਾਂ ਜਿੰਨੇ ਮੇਲਿਆਂ 'ਚ ਆ ਖੜੀ ਆ ਆਪਣੀ, ਠੀਕ ਹੈ, ਬੂਰੀ ਜੀ, ਇਹਨੇ ਬੀ ਐਫ ਏ ਵੀ ਜਿੱਤਿਆ, ਇਹਨੇ ਵੀ ਬੀ ਐਫ ਏ ਜਿੱਤਿਆ ਜੀ, ਤੇ ਠੀਕ ਹੈ, ਧਨੌਲੇ ਸੀਗਾ, ਤੇ ਆਪਾਂ ਪੀ ਡੀ ਐਫ ਏ ਵੀ ਜਿੱਤ ਕੇ ਲਿਆਏ ਜੀ, ਤੇ ਆਪਾਂ ਇੱਥੇ ਆ ਕੇ, ਠੀਕ ਹੈ, ਚੜਿੱਕ ਵੀ ਜਿੱਤਿਆ ਜੀ।
ਜੀ। ਹੂੰ, ਹਾਂ ਹਾਂ,
ਮਹਾਰਾਜ ਮਿਹਰ ਕਰੇ ਅਗਲੇ ਸਾਲ ਇਹ ਦੁੱਧ ਚ ਜਿੱਤਣ।
ਦੁੱਧ 'ਚ ਵੀ ਜਿੱਤਣਗੀਆਂ, ਜਿੱਤਣਗੀਆਂ ਬਾਈ ਦੁੱਧ ਵਾਲੇ ਜਦੋਂ ਬੱਚੇ ਆ।
ਹਾਂਜੀ ਹਾਂਜੀ
ਅੱਛਾ, ਅੱਗੇ ਵੀ ਤੇਰੇ ਕੋਈ ਆ?
ਜੀ ਜੀ
ਹਾਂਜੀ ਬਾਈ।
ਅੱਛਾ, ਇਹ ਆਹੋ ਮੈਂ ਵੀ ਦੇਖਿਆ ਉਦੋਂ, ਮੈਂ ਦੋ ਦਵਾਏ ਆ ਇਹਨੂੰ ਨਾਮ, ਤੇ ਹੈ ਵੀ ਦੋਨੇ ਡਾਇਮੰਡ ਦੇ ਹੀ ਆ।
ਹਾਂਜੀ,
ਲਓ ਭਾਜੀ, ਇੱਕ ਤੁਸੀਂ ਵੀਰ ਨੂੰ ਪਾ ਦਿਓ ਹੁਣ ਇਸੇ ਇਸੇ
ਜੀ, ਦੋਨੇ ਡਾਇਮੰਡ ਦੇ ਜੀ।
ਇਹ ਇਹ
ਦਾ ਝੋਟੀ ਦਾ।
ਆ ਜਾਨੂ ਦੂਜਾ ਵੀਰ ਕਿਹੜਾ?
ਲੈ ਦੋ ਤੇਰੇ ਤਾਂ, ਤੈਨੂੰ ਤਾਂ ਗਲ 'ਚ ਵੀ ਦੋ।
ਆ ਇਹਨੂੰ ਪਾਓ ਜੀ,
ਨਾ ਪਰੇਸ਼ਾਨ ਨਾ ਕਰੋ।
ਆ ਪਾ ਦੇ, ਪਾ ਲਓ, ਕੋਈ ਤੁਹਾਡੇ ਮੇਰੇ ਫਰਕ ਆ, ਕੋਈ ਪਾਓ।
ਇਹ ਜੁੜਿਆ ਜਾਂ ਕਿਵੇਂ ਪਿਆ ਕੇਸ? ਅੱਛਾ ਅੱਛਾ,
ਕੋਈ ਨਹੀਂ ਭਾਜੀ, ਆਪਣੇ ਮੇਰੇ ਵੀਰ ਆਪਾਂ ਅੱਗੇ ਹੋ
ਬਾਈ ਨੂੰ ਖੜਾ ਕੇ ਇੱਕ ਫੋਟੋ ਕਰਾ ਲਈਏ।
ਬਸ ਬਸ ਬਸ। ਆ ਲਓ ਬਈ ਸੱਜਣੋ, ਲੈ ਬਈ
ਸਰਪੰਚ ਸਾਹਿਬ ਅੱਗੇ
ਆ ਜਾਓ ਸੋਲ ਸਾਹਿਬ, ਅੱਗੇ ਆ ਜਾਓ।
ਲੈ ਆ ਵੀ ਡਾਇਮੰਡ ਦੀ ਆ, ਮੰਨ ਲਓ ਤੁਸੀਂ ਦੇਖ ਲਓ, ਹੈ ਨਾ, ਹੋ ਗਈ ਨਾ ਕਮਾਲ।
ਤੇ ਇਹਦਾ ਬਾਈ ਜੀ ਇੱਕ ਹੋਰ ਧਨੌਲੇ ਆਪਾਂ ਨੂੰ ਇਹ ਕਹਿੰਦੀ ਮੂੰਹ ਮੰਗ ਲਓ ਮੁੱਲ, ਜਿੰਨਾ ਮੰਗੋਗੇ ਉਨਾ ਹੈ, ਪਰ ਆਪਾਂ ਇਹ ਦੇਣੀ ਨਹੀਂ ਜੀ, ਕਿਉਂਕਿ ਅਨਮੋਲ ਚੀਜ਼ਾਂ ਨੇ ਇਹ।
ਅੱਛਾ ਅੱਛਾ,
ਬਾਈ ਜੀ ਸਾਨੂੰ ਡੇਲੀ ਫੋਨ ਆਉਂਦੇ ਆ, ਡਾਇਮੰਡ ਦੀ ਝੋਟੀ ਲੈ ਦਿਓ, ਕੋਈ ਦਾ ਡੇਢ ਦੀ ਲੈ ਦਿਓ, ਕੋਈ ਦਾ ਲੱਖ ਦੀ ਲੈ ਦਿਓ, ਛੋਟੀਆਂ ਕੱਟੀਆਂ ਹੀ ਲੈ ਦਿਓ ਸਾਨੂੰ।
ਹੂੰ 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 ਹਾਂ,
ਪਰ ਨਹੀਂ, ਅਸੀਂ ਇਹ ਕੰਮ ਨਹੀਂ ਕਰਨਾ। ਜਿਹਦੇ ਕੋਲ ਹੈ ਉਹ ਦਿੰਦਾ ਹੀ ਨਹੀਂ, ਦਿੰਦਾ ਹੀ ਨਹੀਂ ਆ।
ਦਿੰਦਾ ਹੀ ਨਹੀਂ ਉਹ।
ਇੱਕ ਫੋਟੋ ਕਰਾ ਲਈ ਜੀ।
ਹਾਂ ਹਾਂ ਹਾਂ, ਫੋਟੋ ਕਰਾਂਗੇ, ਫੋਟੋ ਵੀ ਕਰਾਂਗੇ ਮਾਸਟਰ ਜੀ ਆਪਾਂ। ਇੱਕ ਰਹਿ ਗਿਆ ਹਾਰ ਹਜੇ, ਹੋਰ ਤਾਂ ਨਹੀਂ ਕੋਈ?
ਅਜੇ ਰਾਕਾ ਨੂੰ ਦੇਣਾ ਜੀ।
ਉਹ ਆਪਾਂ ਦਾ ਬੁੱਲ ਆਪਣਾ ਜਿੱਤ ਕੇ ਆਇਆ ਹੁਣ ਮੁਰਾ ਦਾ।
ਅੱਛਾ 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 ਅੱਛਾ, ਜਿਹੜਾ ਜਿਹੜਾ ਮੋਹਰਾ ਦਾ ਜਿੱਤ ਕੇ ਆਇਆ ਉਹਨੂੰ ਦੇਣਾ। ਜਿਹੜਾ ਮੋਹਰਾ ਦਾ, ਥੋੜਾ ਜਿਹਾ ਮੋਹਰਾ ਬਾਰੇ ਵੀ ਫਿਰ ਦੱਸ ਦਿਓ ਬਾਈ, ਮੋਹਰਾ 'ਚ ਵੀ ਕਰੀ। ਹੋਰ ਕਿਵੇਂ? ਹਾਂ, ਸਰਵੇ ਤੇ ਪਾ ਦਿਓ ਮੁੱਦਕੀ ਵਾਲੇ ਦੇ। ਪਾਤਾ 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 ਪਾਤਾ। ਲਓ ਬਈ, ਇੱਕ ਇਹਦੇ ਭਾਈ ਆ ਵੀ ਜਿੱਤ ਕੇ ਆਇਆ ਮੋਹਰਾਂ ਵਾਲਾ, ਇੱਕ ਇਹਦੇ ਪਾਉਣਾ। ਇਹ ਇਹ ਹੁਣੇ ਹੀ ਬਣਿਆ,
ਇਹ ਗੁਰੂ ਸਾਹਿਬ ਦੀ ਕਿਰਪਾ ਹੋਈ, ਇਹਨੇ ਤਿਆਰ ਹੋਇਆ, ਪਹਿਲਾ ਮੇਲਾ ਸ਼ੋਅ ਜਿੱਤਿਆ ਜੀ, ਪਹਿਲਾ ਮੇਲਾ ਜਿੱਤਿਆ, ਪਹਿਲਾ ਸ਼ੋਅ ਲੜਿਆ
ਪਹਿਲਾ ਹੀ ਸ਼ੋਅ ਲੜਿਆ
ਤੇ ਬੱਲੇ ਬੱਲੇ ਹੋ ਗਈ।
ਤੇ ਪਹਿਲੇ ਸ਼ੋਅ ਦੇ ਵਿੱਚ ਹੀ
ਹਾਂ, ਆ ਲਓ ਭਾਜੀ ਸਰਦਾਰ ਗੁਰਦੇਵ ਸਿੰਘ, ਇੱਧਰ ਲਿਆਓ ਜੀ।
ਉਹ ਫੁੱਲ ਡਿੱਗ ਪਿਆ ਭਾਈ, ਫੁੱਲ ਟੁੱਟ ਗਿਆ।
ਕੋਈ ਨਹੀਂ, ਕੋਈ ਨੀ।
ਹਾਂ, ਆ ਲਓ ਜੀ, ਸ਼ੁਕਰ ਆ ਮਾਲਕ ਦਾ
ਵਾਹ, ਗੁਰੂ ਰਾਮਦਾਸ ਸੱਚੇ ਪਾਤਸ਼ਾਹ।
ਸੁਖਿੰਦਰ ਜੀ।
ਜੀ। ਆਹ ਦੇਖੀ ਪ੍ਰੀਤ, ਇਹਦਾ ਜਿਹੜਾ ਇਹ ਇਹਦਾ ਨਰਾਕਾ, ਤੇ ਇਹ ਦੇਖੋ ਤੁਸੀਂ ਬਰੀਡਰ ਬੰਦਿਆਂ ਦਾ ਜਿਹੜੀ ਨਿਸ਼ਾਨੀ ਆ ਉਹ ਆ ਦੇਖੋ ਕਿ ਇਹਦੇ ਵਿੱਚ ਇਹਨਾਂ ਨੇ
ਹਾਂਜੀ, ਰਾਕਾ ਦਾ ਨਾਂ ਜੀ। ਮੁੱਖ ਮੰਤਰੀ ਅਵਾਰਡ ਸਭ ਤੋਂ ਪਹਿਲਾਂ ਮੁੱਖ ਮੰਤਰੀ ਅਵਾਰਡ ਮਿਲਿਆ ਜੀ ਤੇਈ ਸੰਦ।
ਪਹਿਲਾਂ ਮੁੱਖ ਮੰਤਰੀ ਅਵਾਰਡ ਜਿੱਤਿਆ ਜੀ ਤੇਈ ਚ।
ਮੁੱਖ ਮੰਤਰੀ ਅਵਾਰਡ ਮਿਲਿਆ ਦੋ ਹਜ਼ਾਰ ਤੇਈ ਦੇ ਵਿੱਚ।
ਹਾਂਜੀ,
ਫਿਰ ਉਸ ਤੋਂ ਬਾਅਦ ਰਾਕਾ ਦਾ ਆ ਗਿਆ ਸਾਰਾ D N A report
D N A report, ਮਾਂ ਨਾ ਬਾਪ ਨਾ,
ਆਹ ਮਾਂ ਨਾਲ ਡੀਐਨਏ ਆ ਗਿਆ ਜੀ।
ਜੀ।
ਅਗਲੀ ਰਿਪੋਰਟ ਅੱਗੇ ਕਰੋ ਜੀ।
ਜੀ, ਅਗਲੀ ਬਾਪ ਨਾ ਆ ਗਈ ਜੀ।
ਆਹ ਬਾਪ ਨਾਲ ਆ ਗਈ ਜੀ, ਆਹ ਬਾਪ ਨਾਲ ਆ ਗਈ।
ਜੀ।
ਆਹ ਪ੍ਰੋਪਰ ਚਵਾਈਆਂ ਆ ਗਈਆਂ ਜੀ।
ਅੱਛਾ, ਜਿਹੜੀਆਂ ਚਵਾਈਆਂ ਦਾ ਜੀ ਜੀ
ਮਤਲਬ ਆਹ ਇੱਕ ਚਵਾਈ, ਇੱਕ ਚਵਾਈ ਦਾ ਰਿਕਾਰਡ ਇਹ ਹੈ ਜੀ ਤੇਈ ਕਿਲੋ ਪੰਜ ਸੌ ਗ੍ਰਾਮ ਦਾ। ਆਹ ਉਹਦਾ ਸਰਟੀਫਿਕੇਟ ਹੈ ਚਵਾਈ ਦਾ ਜੀ।
ਜੀ ਜੀ
ਇੱਧਰ ਆਪਣਾ ਦਿਖਾ ਦਈਏ ਕੱਕੜੇ, ਆਹ ਚਵਾਈ ਦਾ ਸਰਟੀਫਿਕੇਟ।
ਜੀ
ਫਿਰ ਆਹ ਚਵਾਈ ਆ ਗਈ ਜੀ।
ਜੀ
ਇਹ ਸਾਰੇ ਸਰਕਾਰੀ ਇਹ ਚਵਾਈਆਂ ਜੀ, ਕੋਈ ਪ੍ਰਾਈਵੇਟ ਨਹੀਂ ਹੈਗੀ।
ਜੀ ਜੀ
ਬਾਈ ਕਿਲੋ ਨੌ ਸੌ ਪੰਜਾਹ ਗ੍ਰਾਮ।
ਜੀ
ਫਿਰ ਆਪਣੀ
ਜੀ
ਆਹ ਫਿਰ ਇੱਕ ਨੇ ਬਾਬੜ ਸਾਹਿਬ ਵਾਲਾ ਸ਼ੋਅ ਜਿੱਤਿਆ ਜੀ ਸਰਕਾਰੀ,
ਜੀ ਜੀ
ਉੱਨੀ ਕਿਲੋ ਨੌ ਸੌ ਗ੍ਰਾਮ ਦਾ ਚਵਾ ਕੇ ਜੀ।
ਜੀ
ਇਹਦੇ ਵਿੱਚ ਜੋ ਟਾਈਮ
ਜੀ
ਆਹ ਸਾਰਾ ਰਿਕਾਰਡ ਆ ਜੀ। ਜਿਹੜੀ ਦੂਜੀ ਚਵਾਈ ਆ ਬਾਈ ਕਿਲੋ ਨੌ ਸੌ ਪੰਜਾਹ ਗ੍ਰਾਮ ਵਾਲੀ, ਤਿੰਨ ਮਹੀਨੇ ਪੰਜ ਦਿਨ ਦੀ ਸੂਈ। ਜਿਹੜਾ ਸ਼ੋਅ ਜਿੱਤਿਆ ਬੱਬੜ ਸਾਹਿਬ ਵਾਲਾ, ਇਹ ਜੀ ਉੱਨੀ ਕਿਲੋ ਨੌ ਸੌ ਗ੍ਰਾਮ ਦੁੱਧ ਚੋਇਆ ਨੇ, ਚਾਰ ਮਹੀਨੇ ਵੀਹ ਦਿਨ ਦੀ ਸੂਈ ਨੇ ਤੇ ਵੀਹ ਦੋ ਮਹੀਨੇ ਪ੍ਰੈਗਨੈਂਟ ਨੇ। ਮਤਲਬ ਇੱਕ ਤੋਕੜ ਮੱਝ ਨੇ ਦੁੱਧ ਚਵਾ ਕੇ ਤੇ ਮੇਲਾ ਜਿੱਤੇ, ਫਸਟ ਪੋਜੀਸ਼ਨ ਹਾਸਲ ਕੀਤੀ।
ਹੂੰ ਉਹ ਉਹ ਇਹਦੀ ਮਾਂ ਰਾਕਾ,
ਇਹਦੀ ਮਾਂ
ਇਹਦੀ ਮਾਂ ਜੀ, ਉਹਦਾ ਨਾਮ ਹੈ ਤਕਦੀਰ,
ਉਹ ਰਾਕਾ ਦੀ
ਰਾਕੇ ਦੀ ਮਾਂ
ਉਹਦੀ
ਮਾਂ।
ਤਕਦੀਰ ਦੇ ਦਫਾ ਤਕਦੀਰ ਨਾਮ।
ਤਕਦੀਰ ਨਾਮ ਹੈ ਜਿਹਦਾ। ਉਹ ਫਲੈਕਸ ਬੋਰਡ ਤੇ ਸਨੈਪ ਲੱਗੀ ਹੋਈ ਆ।
ਇਹਨਾਂ ਨੂੰ ਚੀਫ ਮਿਨਿਸਟਰ ਅਵਾਰਡ ਵੀ ਮਿਲਿਆ ਸਾਡੇ ਫਾਰਮ ਨੂੰ।
ਹਾਂ ਹਾਂ, ਚੀਫ ਮਿਨਿਸਟਰ ਵੱਲੋਂ ਅਵਾਰਡ ਮਿਲਿਆ।
ਅਵਾਰਡ ਮਿਲਿਆ। ਹਾਂਜੀ,
ਤੇ ਜਿਹੜਾ ਸਭ ਤੋਂ ਵੱਡੀ ਗੱਲ ਆ ਵੀ ਰਾਕਾ ਦੇ ਬਾਪ ਦਾ ਰਿਕਾਰਡ ਵੀ, ਬਾਪ ਦੀ ਮਾਂ ਦਾ ਰਿਕਾਰਡ ਵੀ ਬਹੁਤ ਚੰਗਾ।
ਜਿਹੜਾ ਬਾਪ ਆ ਜੀ ਉਹ ਪੀ ਦੋ ਸੌ ਅਠਾਸੀ ਦਾ ਅਠਾਸੀ ਐਚ ਐਲ ਡੀ ਬੀ ਹਿਸਾਰ ਦਾ ਬੁੱਲ ਵਾ, ਸਰਕਾਰੀ ਸੰਸਥਾ ਦਾ, ਤੇ ਸਾਰੇ ਭਰਾ ਹੀ ਜਾਣਦੇ ਆ ਉਹਦੇ ਰਿਕਾਰਡ।
ਹਾਂ ਹੂੰ
ਪੀਟੀ ਬੁੱਲ ਆ, ਉਹਦੀਆਂ ਇੱਕ ਨਹੀਂ, ਹਰਿਆਣੇ ਤੇ ਪੰਜਾਬ ਦੇ ਵਿੱਚ ਹਜ਼ਾਰਾਂ ਨਾਲ ਉਹਦੇ ਬੱਚੇ ਜਿਹੜੇ ਆ ਉਹ ਫੀਲਡ 'ਚ ਹੈਗੇ ਆ, ਤੇ ਜਿਨ੍ਹਾਂ ਨੇ ਬੜਾ ਬੜਾ ਚੰਗਾ ਦੁੱਧ ਚੋਇਆ ਮੱਝਾਂ ਨੇ।
ਜੀ। ਹੂੰ।
ਉਹ ਤੁਸੀਂ ਸਾਰੇ ਫੀਲਡ 'ਚ ਚੰਗੇ ਜਿਹੜੇ ਬਰੀਡਰ ਵੀਰ ਨੇ ਜਾਂ ਚੰਗੇ ਡੇਅਰੀ ਫਾਰਮਰ ਉਹ ਜਾਣਦੇ ਆ ਜੀ।
ਆਪਾਂ ਇਹ ਕਹਿ ਸਕਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਵੀ ਹਰਿਆਣੇ ਦੇ ਬੁੱਲ ਆਪਾਂ ਕਹਿੰਦੇ ਆ, ਉਵੇਂ ਇਹ ਰਾਕਾ ਉਵੇਂ ਕੰਮ ਕਰੂਗਾ।
ਹਾਂਜੀ, ਇਹ ਦੋ ਬਰੀਡਾਂ ਵਧੀਆ ਇਕੱਠੀਆਂ ਕਰਕੇ ਨਾ ਸਭ ਤੋਂ ਜਿਹੜੀਆਂ ਟੌਪ ਲੱਗੀਆਂ
ਵੱਧ ਕੇ ਕਰੂਗਾ ਜੀ।
ਹੂੰ
ਉਹ ਇਹਦੇ 'ਚ ਇਕੱਠਾ ਕੀਤਾ, ਤੇ ਜੇ
ਇੰਨੇ ਰਿਕਾਰਡ ਦਾ ਸੌ ਚੋਂ ਤਿੰਨ ਨਿਕਲਣੇ, ਸਤਾਨਵੇਂ ਨਹੀਂ ਹੈਗੇ।
ਹੂੰ ਹੂੰ
ਅਸੀਂ ਸ਼ੋਅ ਲੜਿਆ ਤੇ ਸਾਰਾ ਰਿਕਾਰਡ ਲੈ ਕੇ ਲੜੇ ਆ ਜੀ, ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਕਿਸੇ ਨਾਲ ਫਰਾਡ ਹੋਵੇ।
ਹਾਂ। ਹੂੰ
ਵੇਖੋ, ਅਸੀਂ ਤਾਂ ਇੱਕ ਸੀਮਨ ਸਟਰਾ ਦੇ ਕੇ ਤੇ ਜੇ ਕੁਛ ਉਹਨੂੰ ਸਬੂਤ ਹੀ ਨਾ ਦਿੱਤਾ ਵੀ ਇਹਦਾ ਬਾਪ ਕੌਣ ਆ, ਇਹਦੀ ਮਾਂ ਦਾ ਕੀ ਪ੍ਰੋਪਰ ਰਿਕਾਰਡ ਵਾ, ਤੇ ਉਹ ਗੁਨਾਹਗਾਰ ਅਸੀਂ ਆ, ਤੇ ਅਸੀਂ ਕਦੀ ਵੀ ਇਹ ਗੁਨਾਹ ਨਹੀਂ ਕਰਾਂਗੇ।
ਹੂੰ ਹੂੰ ਹੂੰ
ਚਾਹੇ ਅਸੀਂ ਕੋਈ ਵੀ ਬੁੱਲ ਪਾਲੀਏ, ਉਹਦਾ ਪ੍ਰੋਪਰ ਡੀਐਨਏ ਕਰਾਵਾਂਗੇ, ਚਾਹੇ ਮਾਂ ਨਾਲ ਵੀ ਕਰਾਵਾਂਗੇ, ਬਾਪ ਨਾਲ।
ਹੂੰ
ਜੇ ਕੋਈ ਝੋਟੀ ਚਵਾਵਾਂਗੇ ਤੇ ਪ੍ਰੋਪਰ ਰਿਕਾਰਡਿੰਗ ਦੇ ਕੇ ਚਵਾਇਆ ਕਰਾਂਗੇ ਵੀ ਆਹ ਚੱਕ ਲਓ ਜੋ ਸਾਡੇ ਘਰੇ ਪੈਦਾ ਹੋਈ ਆ।
ਵਾਹ।
ਜੇ ਬੁੱਲ ਦੀ ਆ ਉਹਦਾ ਅਸੀਂ ਕੁਝ ਨਹੀਂ ਕਹਿ ਸਕਦੇ।
ਕੈਮਰਾ ਘੁਮਾ ਲਓ ਸਾਰਾ ਸਰਪੰਚ ਸਾਹਿਬ, ਤੁਸੀਂ ਇੱਥੇ ਖੜੇ ਰਹੋ ਤੇ ਤੁਸੀਂ ਬਾਕੀ ਜਨਤਾ ਕਹਿੰਦਾ ਭੈਣ ਭਰਾ ਪਿੱਛੇ, ਤੇ ਤੁਸੀਂ ਫਿਰ ਤੁਸੀਂ ਇੱਥੇ ਖੜੇ ਰਹੋ ਜੀ।
ਹਾਂ ਜੀ। ਹਾਂ ਜੀ।
ਹੁਣ ਕੈਮਰਾ ਘੁਮਾਓ ਸਾਰਿਆਂ ਤੇ, ਵੀਡੀਓ ਬਣਾਓ,
ਹਾਂ ਹਾਂ
ਇਹ
ਨਾਲ ਗੱਲਾਂ ਬਾਤਾਂ ਮਾਰੋ।
ਜੀ। ਲਓ ਵੀ ਗੱਲ ਸਭ ਤੋਂ ਵੱਡੀ ਗੱਲ ਇਹ ਆ ਵੀ
ਭਾਵੇਂ ਸਾਹਿਬ ਬਾਰੇ ਪੁੱਛ ਲਓ, ਮੱਝ ਬਾਰੇ ਵੀ ਦੱਸਾਂਗੇ ਤੁਹਾਨੂੰ।
ਇਹ ਜਿਹੜੀ ਮੱਝ ਹੈ ਨਾ ਜੀ,
ਹਾਂਜੀ ਹਾਂਜੀ ਜੀ।
ਭਿੰਦੇ
ਇਹ ਮੇਰੇ ਨਾਨਕੇ ਪਰਿਵਾਰ ਤੋਂ ਆਈ, ਮਾਮੇ ਦੇ ਬੇਟੇ ਕੋਲੋਂ ਆਈ।
ਆ ਆਹ ਆਹ ਮੱਝ
ਨਹੀਂ ਨਹੀਂ, ਇਸ ਦੀ ਇਸ ਦੀ ਮਾਂ
ਨਹੀਂ ਨਹੀਂ, ਇਹਦੀ ਇਹਦੀ ਮਾਂ ਜੀ, ਇਹਦੀ ਮਾਂ,
ਇਹਦੀ ਮਾਂ, ਇਹਦੀ
ਜੀ,
ਇਹਦੀ ਮਾਂ
ਮਾਂ।
ਇਸ ਦੀ ਮਾਂ ਮੇਰੇ ਨਾਨਕਿਆਂ ਪਰਿਵਾਰ ਤੋਂ ਆਈ ਆ ਔਰ ਚਾਰ ਮਹੀਨੇ ਕੁਝ ਦਿਨ ਦੀ ਸੂਈ, ਬਿਲਕੁਲ ਥੋੜੀ ਸਾਂਭ ਤੇ ਵੀ ਇਹਨੇ ਉੱਨੀ ਕਿਲੋ ਤੇ ਕੁਝ ਗ੍ਰਾਮ ਜਿਹੜਾ ਦੁੱਧ ਬੀੜ ਬਾਬਾ ਬੁੱਢਾ ਸਾਹਿਬ ਮੇਲੇ ਦੇ ਵਿੱਚ ਦਿੱਤਾ ਸੀਗਾ, ਮਤਲਬ ਕਿ ਬਿਲਕੁਲ ਨਾਰਮਲ ਸੇਵਾ ਤੇ।
ਜੀ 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 ਜੀ
ਔਰ
ਇਹਨਾਂ ਤੰਬੂ 'ਚ ਵੱਜ ਕੇ।
ਜੀ
ਇਹ ਤੰਬੂ ਦੇ ਵਿੱਚ ਹੀ ਵੱਜ ਕੇ, ਜਿਸ ਤਰ੍ਹਾਂ ਅੱਜ ਚੁਆਈਆਂ ਕਰਦੇ ਲੋਕ ਚੰਗੀ ਦਾਣਾ ਫੀਡ ਪਾਉਣ ਤੋਂ ਬਗੈਰ ਜੀ, ਇਸ ਤਰ੍ਹਾਂ ਦਾ ਇਹਦੀ ਮਾਂ ਬਹੁਤ ਜ਼ਿਆਦਾ ਚੰਗੀ ਆ।
ਜੀ ਜੀ ਜੀ। ਤੇ ਇਹਦੀ ਮਾਂ ਨੇ, ਇਹਦੇ ਮਾਂ ਦਾ ਵੀ ਚੰਗਾ ਰਿਕਾਰਡ ਹੈ, ਇਹਦੇ ਬਾਪ ਦਾ ਤਾਂ ਚੰਗਾ, ਚਲੋ ਮਾਲਕ ਦੀ ਕਿਰਪਾ ਨਾਲ ਹੈਗਾ ਹੀ ਹੈਗਾ।
ਬਿਲਕੁਲ ਜੀ, ਹਾਂਜੀ ਜੀ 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 ਜੀ
ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਪੰਜਾਬ ਦੀ ਨਸਲ ਸੁਧਾਰ ਲਈ ਇਹ ਕੰਮ ਕਰੂਗਾ, ਬਹੁਤ ਬਹੁਤ ਜ਼ਿਆਦਾ ਚੰਗਾ ਕੰਮ
ਜੀ ਕੰਮ ਕਰੂਗਾ ਜੀ, ਬਹੁਤ ਜ਼ਿਆਦਾ ਚੰਗਾ ਕਰੂਗਾ ਜੀ।
ਜਿਹੜਾ
ਜੀ ਜੀ
ਕਰੂਗਾ।
ਸੀਮਨ ਹੈ ਜੀ, ਉਹ ਅਸੀਂ ਗੜਵਾਸੂ ਤੋਂ ਤਿਆਰ ਕਰਾਉਂਦੇ ਆ, ਕਿਸੇ ਪ੍ਰਾਈਵੇਟ ਸੰਸਥਾ ਤੋਂ ਨਹੀਂ।
ਜੀ ਜੀ ਜੀ
ਸਰਕਾਰੀ ਸੰਸਥਾ 'ਚ ਸੀਮਨ ਤਿਆਰ ਹੁੰਦਾ ਵਾ ਤੇ ਪ੍ਰੋਪਰ ਜਿਹੜੇ ਟੈਸਟ ਨੇ ਸਾਰੇ ਕਲੀਅਰ ਕੀਤੇ ਹੋਏ ਆ ਤੇ ਵਾਰ-ਵਾਰ ਕਰਨੇ ਪੈਂਦੇ ਆ।
ਜੀ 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 ਜੀ
ਹਰ ਛੇ ਮਹੀਨਿਆਂ ਬਾਅਦ, ਹਰ ਛੇ ਮਹੀਨਿਆਂ ਬਾਅਦ ਇਹਨਾਂ ਦੇ ਮੈਡੀਕਲ ਟੈਸਟ ਹੁੰਦੇ ਆ ਤੇ ਟੋਟਲ ਹੀ ਕਲੀਅਰ ਕਰਨੇ ਪੈਂਦੇ ਆ, ਤੇ ਫਿਰ ਜਾ ਕੇ ਗੜਵਾਸੂ ਦਾ ਸੀਮਨ ਤਿਆਰ ਹੁੰਦਾ, ਨਹੀਂ ਤਾਂ ਉਹ ਨਹੀਂ ਕਰਦੇ।
ਜੀ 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 ਜੀ। ਤੇ ਜੇ ਕਿਸੇ ਨੇ ਸਟ੍ਰਾਅ ਲੈਣੇ ਹੋਣ ਤੁਹਾਡੇ ਤੋਂ, ਫਿਰ ਉਹ ਨੰਬਰ ਦੇ ਦਈਏ ਹਨਾ?
ਹਾਂ ਹਾਂ, ਨੰਬਰ ਦੇ ਦਿਓ ਜੀ, ਨੰਬਰ ਦੇ ਦਿਓ।
ਨੰਬਰ ਦੇ ਦਾਂਗੇ, ਨੰਬਰ ਦੇ ਦਾਂਗੇ ਹਨਾ, ਕਿਉਂਕਿ ਜੇ ਆਪਾਂ ਨੂੰ ਡਾਇਮੰਡ ਦਾ ਵੀ ਕਿਸੇ ਨੂੰ ਚਾਹੀਦਾ ਜਾਂ ਇਹਦਾ ਚਾਹੀਦਾ ਤਾਂ ਉਹ ਨੰਬਰ ਤੇ ਅਗਲਾ ਸੰਪਰਕ ਕਰ ਲੂਗਾ, ਨੰਬਰ ਤੇ ਸੰਪਰਕ ਕਰ ਲੂਗਾ ਹਨਾ ਬਈ, ਐਵੇਂ ਹੋਊਗਾ ਨਾ?
ਹਾਂਜੀ ਹਾਂਜੀ ਹਾਂਜੀ, ਹਾਂ, ਉਹਨਾਂ ਨੰਬਰਾਂ ਸੰਪਰਕ ਕਰ ਲਓ ਜੀ। ਹਾਂਜੀ ਹਾਂਜੀ ਹਾਂਜੀ, ਇੱਦਾਂ ਹੀ ਇੱਦਾਂ ਹੀ।
ਹਾਂ, ਬਹੁਤ ਬਹੁਤ ਬਈ ਮੁਬਾਰਕਾਂ ਸੱਜਣੋ। ਹਾਂਜੀ ਹਾਂਜੀ ਹਾਂਜੀ, ਇਹਦੇ ਬਾਰੇ ਵੀ ਦੱਸ ਦਿਓ। ਹਾਂ ਸੱਚ, ਇਹਨੂੰ ਡਾਲਰ ਦਾ ਹਾਰ ਪਾਇਆ ਸੀ, ਇਹ ਵੀ ਕਿਸੇ ਗੱਲ ਤੋਂ ਹੀ ਪਾਇਆ?
ਜੀ ਜੀ
ਹਾਂ, ਕੱਲੀ ਲਿਹਾਜ਼ ਨਾਲ ਤਾਂ ਪੈਂਦਾ ਨਹੀਂਗਾ, ਕੋਈ ਗੱਲ ਤਾਂ ਹੋਊਗੀ ਇਹ 'ਚ ਵੀ, ਪਰ ਮਾੜਾ ਜਿਹਾ ਇਹ ਵੀ ਦੱਸ ਦਿਓ।
ਜੀ ਹਾਂਜੀ। ਇਹ ਇਹ ਡਾਇਮੰਡ ਦੀ ਧੀ ਆ ਜੀ, ਇਹਦਾ ਨਾਮ ਵੀ ਡਾਇਮੰਡ ਆ।
ਜੀ ਜੀ
ਇਹ ਸੂਣ ਵਾਲੀ ਕੋਈ ਤਿੰਨ ਕੁ ਮਹੀਨੇ ਤੀਕੇ ਸੂਣ ਵਾਲੀ ਆ ਔਰ ਇਹਦੇ ਤੋਂ ਕਿ ਸਾਨੂੰ ਜਿਹੜੀਆਂ ਦੁੱਧ ਦੀਆਂ ਬਹੁਤ ਵੱਡੀਆਂ ਉਮੀਦਾਂ ਨੇ।
ਜੀ ਜੀ ਜੀ
ਇਹ ਚੰਗਾ ਦੁੱਧ ਵੀ ਫਿਰ ਲਾਈਵ ਕੋਈ ਚੁਆਈਆਂ ਕਰਾਵਾਂਗੇ ਜੀ।
ਜੀ
ਹਾਂਜੀ
ਹਾਰ ਨਹੀਂ ਪਾਇਆ ਮੇਰੇ ਵੀਰ ਨੇ।
ਜੀ ਜੀ
ਪਾਇਆ ਜੀ, ਆਪਣੀ ਘਰ ਦੀ ਬਰੀਡ ਹੈ ਸਾਰੀ, ਜਿਸ ਤਰ੍ਹਾਂ ਡਾਇਮੰਡ ਤਿਆਰ ਕੀਤਾ।
ਇਹ ਸਾਡਾ ਇਹ ਸਾਡਾ ਇੰਜਣ ਆ,
ਜੀ
ਹਾਂ, ਇੰਜਣ ਸਾਡਾ ਹੈ।
ਇਹ ਸਾਡਾ ਇੰਜਣ ਅੱਗੇ।
ਜੀ ਹਾਂ, ਇਹਦੇ ਇੰਜਣ। ਹਾਂ ਹਾਂ, ਉਹ ਸੱਚ ਉਹ ਅੱਗੇ ਖੜੀ ਆ ਮੱਝ ਜਿਹਦੇ ਉਦਾਂ ਪਤਾ ਸੀ ਹਨਾ
ਜੀ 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 ਹਾਂਜੀ ਜੀ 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 ਉਹ ਸਾਡੇ
ਹਾਂ, ਉਹ ਤੂੰ ਦੋਸਤ ਆ।
ਉਹ। ਹਾਂ ਹਾਂ, ਉਹ ਦੋਸਤ ਦੀ ਮੱਝ ਆ।
ਦੋਸਤ ਦੀ ਮੱਝ ਹੈ ਜੀ। ਜੀ ਜੀ
ਤੇ ਇਹ ਖਾ ਨਾ ਜਾਵੇ ਡਾਲਰ ਹੁਣ, ਇਹ ਮੂਹਰੇ
ਹਾਂ ਜੀ,
ਕੋਈ ਨਹੀਂ ਜੀ,
ਆਉਂਦੇ
ਇਹਦੇ ਕਰਮ ਦਿੱਤੇ ਨੇ ਹੀ ਹਨਾ।
ਇਹਦੇ ਕਰਮੇ ਨੇ ਹੀ ਪਵਾਇਆ ਜੀ, ਇਸੇ ਨੇ ਖਾ ਲੂਗੀ ਜੀ। ਸੁਖਵੀਰ, ਇੱਕ ਫੋਟੋ ਖਿੱਚਦੀ।
ਡਾਲਰਾਂ ਖਾ ਖਾ ਕੇ ਹੀ ਬਣੀਆਂ, ਅਸਲ ਦੇ ਵਿੱਚ ਡਾਲਰ ਖਾ
ਹਾਂ
ਡਾਲਰ ਖਾ ਕੇ ਤੇ ਡਾਲਰ
ਖਾ ਕੇ ਬਣੀਆਂ ਹਨਾ।
ਜੀ ਜੀ
ਦਿੱਤੇ ਵੀ ਇਹਨਾਂ ਨੇ।
ਹਾਂ, ਦਿੱਤੇ ਵੀ ਆ ਮਾਲਕ ਨੇ।
ਸੁਖਿੰਦਰ ਜੀ, ਇੱਕ ਹੁਣ ਦੇਖਿਓ
ਹਾਂ, ਡਾਲਰਾਂ ਵਰਗੇ ਯਾਰ ਮਿਲਿਆ, ਸਭ ਤੋਂ ਵੱਡੀ ਗੱਲ
ਆ ਬਾਈ ਦਾ ਮੂੰਹ ਤਾਂ
ਦਿਲ ਬਿਲਕੁਲ।
ਤਾਂ ਇਹ ਆ। ਹਾਂਜੀ ਵੀ ਇੱਕ ਤਾਂ ਸਭ ਤੋਂ ਵੱਡੀ ਗੱਲ ਤਾਂ ਜਾਣਕਾਰੀ ਵਾਲੀ ਇਹ ਵੀ ਆ ਕਿ ਦੇਖੋ, ਚੈਂਪੀਅਨ ਕਈ ਵਾਰੀ ਕੋਈ ਜਾਨਵਰ ਬਣ ਜਾਂਦਾ ਤਾਂ ਉਹ ਉਹਦੇ ਬੱਚੇ ਨਹੀਂ ਬਾਈ ਅੱਗੇ ਨਾ ਚੈਂਪੀਅਨ ਪੈਦਾ ਕਰਦਾ ਜਾਂ ਦੁੱਧ ਵਾਲੇ ਨਹੀਂ ਪੈਦਾ ਕਰਦਾ ਹਨਾ। ਤਾਂ ਉਸ ਤੋਂ ਬਾਅਦ ਉਹਦੇ ਲਈ ਮੈਨੂੰ ਵੀ ਮੈਂ ਮੈਂ ਆਹ ਸ਼ਬਦ ਜਿਹੜਾ ਪੀਟੀ ਸ਼ਬਦ, ਤੁਸੀਂ ਪ੍ਰੋਜਨੀ ਟੈਸਟਡ ਸ਼ਬਦ ਆ, ਇਹ
ਹਾਂਜੀ
ਹਾਂਜੀ
ਮੈਂ ਪਹਿਲਾਂ ਉੱਥੇ ਸੁਣਿਆ, ਪੀਡੀਐਫ ਤੇ ਸੁਣਿਆ ਸੀਗਾ
ਹਾਂਜੀ ਹਾਂਜੀ
ਹਾਂਜੀ
ਬਈ ਹਮੇਸ਼ਾ ਉਹ ਜਿਹੜਾ ਪੀਡੀਐਫ ਹੈ ਉਹ ਪ੍ਰੋਜਨੀ ਟੈਸਟਡ ਬੁੱਲ ਨੂੰ ਹੀ ਪ੍ਰੈਫਰ ਕਰਦਾ
ਜੋ ਗਾਂ ਗਾਵਾਂ ਚ ਉਹ ਪ੍ਰੋਜੈਕਟ ਟੈਸਟ ਬੋਲ ਕਰਦਾ ਜੀ।
ਹਾਂਜੀ ਹਾਂਜੀ
ਪ੍ਰੈਫਰ ਕਰਦਾ।
ਹਾਂਜੀ ਹਾਂਜੀ
ਹਾਂਜੀ ਹਾਂਜੀ
ਤਾਂ ਉਸ ਤੋਂ ਬਾਅਦ ਮੈਂ ਇੱਥੇ ਸੁਣ ਰਿਹਾ, ਮਤਲਬ ਆਪਣੇ ਇੱਕ ਆਪਾਂ ਕਹਿ ਲਈਏ ਪੇਂਡੂ ਦੇਸੀ ਬਰੀਡਰਾਂ ਦੇ ਵਿੱਚ ਪੀਟੀ
ਦੇਸੀ, ਹਾਂਜੀ
ਹਾਂਜੀ
ਸ਼ਬਦ ਮੈਂ ਅੱਜ ਪਹਿਲੇ ਦਿਨ ਸੁਣ ਰਿਹਾ।
ਹਾਂਜੀ ਹਾਂਜੀ ਹਾਂਜੀ।
ਤਾਂ ਉਹ ਕਿਹੜਾ ਬੁੱਲ ਆ ਤੁਹਾਡਾ ਜਿਹੜਾ ਪੀਟੀ ਰਜਿਸਟਰਡ ਆ?
ਡਾਇਮੰਡ।
ਦੇਖੋ, ਡਾਇਮੰਡ ਸਾਡਾ ਬੁੱਲ ਪੀਟੀ ਹੋ ਚੁੱਕਿਆ ਵਾ।
ਪੀਟੀ ਹੋ ਚੁੱਕਿਆ
ਹਾਂਜੀ, ਜਿਹੜਾ ਸਾਡਾ ਦੂਜਾ ਰਾਕਾ ਬੁੱਲ ਆ ਮੁਰਾ ਦਾ, ਉਹਦਾ ਬਾਪ ਪੀਟੀ ਆ, ਪੀ ਦੋ ਸੌ ਅਠਾਸੀ ਜਿਹੜਾ ਉਹ ਐਚ ਐਲ ਡੀ ਬੀ ਦਾ ਪੀਟੀ ਬੁੱਲ ਵਾ।
ਜੀ। ਜੀ ਜੀ
ਇੱਕ ਸਾਡਾ ਬੁੱਲ ਆ ਪੰਜਾਬ ਗੋਲਡ, ਉਹ ਹੈਗਾ ਬੀ ਐਮ ਦੋ ਸੌ ਚੌਂਹਠ ਦਾ, ਮਾਂ ਤਕਦੀਰ ਹੀ ਆ ਉਹਦਾ, ਮਤਲਬ ਬੀ ਐਮ ਦੋ ਸੌ ਚੌਂਹਠ ਵੀ ਪੀਟੀ ਆ।
ਜੀ ਜੀ ਜੀ
ਵੀ ਸਾਡਾ ਸਿਰਫ ਇੱਕੋ ਹੀ ਸੁਪਨਾ ਵਾ ਵੀ ਪੀਟੀ ਬੁੱਲਾਂ ਦੇ ਬੱਚੇ ਲਓ
ਜੀ।
ਜਾਂ ਉਹਨਾਂ ਦੇ ਗਾਂ ਬੱਚਿਆਂ ਦੇ ਬੱਚੇ ਲਓ, ਤਾਂ ਕਿ
ਮੈਂ ਪੀਟੀ ਬਾਰੇ ਜਾਣਕਾਰੀ ਦੇ ਦਿਆਂ ਵੀ ਹੁਣੇ ਹੀ ਵੀਰੇ ਨੇ ਯਾਰ ਬਹੁਤ ਵਧੀਆ, ਪ੍ਰੀਤਾ ਬਾਈ ਅਲੀ ਕੈਮਰਾ ਕਰੀ ਆ, ਵੀਰ ਨੇ ਬਾਈ ਨੇ ਬਹੁਤ ਸੋਹਣੀ ਗੱਲ ਆਖੀ ਸੀਗੀ। ਇਹ ਵੀਰ ਕਹਿੰਦਾ ਵੀ ਜਿਹੜਾ ਪੀਟੀ, ਮੈਨੂੰ ਵੀ ਸੱਚੀ ਪਰਸਨਲੀ ਮੈਂ ਮੈਨੂੰ ਵੀ ਇਸ ਗੱਲ ਦਾ ਤਜਰਬਾ ਨਹੀਂ ਸੀਗਾ ਵੀ ਮੈਂ ਵੀ ਹੁਣੇ ਹੀ ਮਤਲਬ ਇਹ ਚੀਜ਼ ਨੂੰ ਦੁਬਾਰਾ ਆਪਦੇ ਦਿਮਾਗ ਦੇ ਵਿੱਚ ਖੜਕਾਇਆ ਕਿ ਪੀਟੀ ਮਤਲਬ ਪ੍ਰੋਜਨੀ ਟੈਸਟਡ ਬੁੱਲ ਉਹਨੂੰ ਆਖਿਆ ਜਾਂਦਾ ਵੀ ਜਿਹਦੇ ਵਾਕਈ ਬਰੀਡਰ ਬਣ ਜਾਂਦਾ, ਬਾਕੀ ਸਾਬਤ ਕਰ ਦਿੰਦਾ
ਹਾਂਜੀ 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 ਹਾਂ ਹਾਂ ਸਾਫ ਕਰਨਾ ਜੀ, ਸਾਬਤ
ਹਾਂਜੀ ਹਾਂਜੀ
ਸਾਬਤ ਕਰ ਦਿੰਦਾ।
ਕਰਨਾ ਜੀ।
ਹਾਂਜੀ।
ਤਾਂ ਰਾਕਾ ਦਾ ਬਾਪ ਆ ਜਿਹੜਾ ਉਹ ਵੀ ਪ੍ਰੋਜਨੀ ਟੈਸਟਡ ਆ ਤੇ ਜਿਹੜਾ ਡਾਇਮੰਡ ਖੁਦ ਹੀ ਹੋ ਗਿਆ ਖੁਦ ਹੀ ਹੋ ਗਿਆ।
ਹਾਂਜੀ, ਡਾਇਮੰਡ ਖੁੱਲ ਖੁਦ ਖੁਦ ਹੋ ਗਿਆ, ਖੁਦ ਹੋ ਗਿਆ।
ਤਾਂ ਬਹੁਤ ਧੰਨਵਾਦ ਸੱਜਣੋ, ਤੁਸੀਂ ਅੱਜ ਜਾਣਕਾਰੀ ਵੀ ਬਹੁਤ ਕਮਾਲ ਦਿੱਤੀ
ਵੀਰ ਜੀ, ਸਾਡੇ ਵੱਲੋਂ
ਤੁਸੀਂ
ਤੇ ਤੁਹਾਨੂੰ ਮਿਲ ਕੇ ਚੰਗਾ ਲੱਗਿਆ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਸੀਂ ਸਪੈਸ਼ਲ ਪੋਸਟ ਪਾਈ ਸੀ ਕਿ ਮੈਂ ਮੇਲੇ ਤੇ ਜੋ ਵੀ ਵੀਡੀਓ ਬਣਾਉਂਗਾ ਕੋਈ ਵੀ ਪੈਸਾ ਨਹੀਂ, ਪਰ ਤੁਸੀਂ ਸਾਡੇ ਅੱਧੀ ਆਵਾਜ਼ ਤੇ ਆਏ ਜੇ।
ਨਹੀਂ ਨਹੀਂ ਕੋਈ ਗੱਲ ਨਹੀਂ, ਨਹੀਂ ਨਹੀਂ ਬਾਈ ਕੋਈ ਗੱਲ ਨਹੀਂ, ਤੁਹਾਡਾ ਤੁਸੀਂ ਡਾਲਰ ਪਾਤੇ ਆ ਬਹੁਤ ਹੋ
ਸਾਡੇ ਵੱਲੋਂ ਜੋ ਵੀ ਤਿਲ ਫੁੱਲ ਆ ਆ ਨਹੀਂ ਫਿਰ ਵੀ ਜੋ ਵੀ ਤੇ ਹਾਂਜੀ।
ਸਾਨੂੰ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਵੀ ਇੱਕ ਘੋੜਿਆਂ ਨੂੰ ਪ੍ਰਮੋਟ ਕਰਨ ਵਾਲਾ ਵਧੀਆ ਇਨਸਾਨ ਤੇ ਜਿਹਨੇ ਸਾਡੇ ਨਿਮਾਣਿਆਂ ਜਿਹਦੇ ਮੱਝਾਂ ਦੇ ਮੇਲੇ ਵਿੱਚ ਆ ਕੇ ਤੇ
ਗਿਆ। ਹਾਂ
ਮੱਝਾਂ ਮਾਣ ਵਧਾਇਆ।
ਸਾਡਾ ਜਿਹੜਾ ਮਾਣ ਵਧਾਉਂਦਾ ਆ, ਅਸੀਂ ਤੁਹਾਡਾ ਬਹੁਤ ਹੀ ਧੰਨਵਾਦ ਕਰਦੇ ਵੀਰ।
ਨਹੀਂ ਵੀਰੇ, ਪਤਾ ਪਤਾ ਕੀ ਗੱਲ ਆ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕੰਮ ਦੀ। ਅਸਲ ਦੇ ਵਿੱਚ ਅਸਲੀ ਕੰਮ ਸਾਡੇ ਬਾਪ ਦਾਦਿਆਂ ਦਾ, ਮਾਵਾਂ ਦਾ ਇਹੀ ਸੀਗਾ, ਸਾਡੀਆਂ
ਹਾਂ ਹਾਂਜੀ, ਇਹ ਇਹ ਸੀ
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਬੀਬੀਆਂ ਦਾ, ਠੀਕ ਆ ਕਿ ਨਹੀਂ? ਉਹ ਕੰਮ ਕਿਤੇ ਨਾ ਕਿਤੇ ਸ਼ੌਂਕ ਆ, ਉਹ ਕੰਮ ਉਦੋਂ ਆ ਜਦੋਂ ਤੁਹਾਡੇ ਕੋਲ ਪੈਸੇ ਬਹੁਤ ਹੋ ਗਏ।
ਹਾਂਜੀ ਹਾਂਜੀ।
ਇਹ ਕੰਮ ਇਹ ਆ ਜਿਹੜਾ ਪੈਸੇ ਬਹੁਤ ਕਰਦਾ।
ਕਰਦਾ, ਬਿਲਕੁਲ ਸਹੀ ਗੱਲ ਆ।
ਬਹੁਤ ਕਰਦਾ, ਬਹੁਤ ਕਰਦਾ।
ਪੈਸੇ ਬਹੁਤ ਹੋਣੇ ਤੇ ਪੈਸੇ ਬਹੁਤ ਪੈਦਾ ਕਰਨੇ, ਦੋ ਗੱਲਾਂ 'ਚ ਫਰਕ ਹੈ।
ਹਾਂਜੀ ਹਾਂ।
ਇਹ ਆਪਣੀ ਰੋਜ਼ ਦੀ ਜਿਹੜੀ ਆ ਨਾ ਜੀ, ਰੋਜ਼ ਦੀ ਲੋੜ ਵਾ।
ਹਾਂ ਹਾਂ, ਇਹ ਲੋੜ ਆ, ਇਹਨੇ ਬੱਚੇ ਪੜਾਉਣੇ ਆ।
ਦੁੱਧ ਆਪਣੀ ਸਭ ਤੋਂ ਮੇਨ ਲੋੜ ਆ।
ਹਾਂ ਹਾਂ
ਜਿੱਦਾਂ ਕਣਕ ਆਪਣੇ ਅੰਨ ਦੀ ਆਪਾਂ ਨੂੰ ਖਾਣ ਦੀ ਪੂਰਤੀ ਕਰਦੀ ਆ, ਐਦਾਂ ਹੀ ਦੁੱਧ ਜਿਹੜਾ ਨਾ ਉਹ ਬਾਕੀ ਪੂਰਤੀਆਂ ਦੁੱਧ ਕਰ ਦਿੰਦਾ।
ਜੀ, ਹਾਂ
ਇਹ ਆਪਣੀ ਮੇਨ ਲੋੜ ਆ। ਅਸੀਂ ਤਾਂ ਇਹ ਗੱਲ ਕਹਿੰਦੇ ਆ, ਜਿੰਨੇ ਵੀ ਭਰਾ ਪਸ਼ੂਆਂ ਤੋਂ ਦੂਰ ਹੋ ਗਏ ਆ, ਜ਼ਿਆਦਾ ਨਹੀਂ ਤਾਂ ਇੱਕ ਮੱਝ ਹੀ ਰੱਖ ਲਓ, ਰੱਖੋ ਚੰਗੀ, ਦੁੱਧ ਮੁੱਕਦਾ ਹੀ ਨਹੀਂ।
ਜੀ ਜੀ ਜੀ, ਹਾਂ, ਬਹੁਤ ਬਾਈ ਮਿਹਰਬਾਨੀ। ਤੇ ਵਾਕਈ ਸਹੀ ਗੱਲ ਆ। ਤੇ ਇੱਕ ਗੱਲ ਹੋਰ ਆ, ਜਿਹੜੇ ਬਾਹਲੇ ਬਹੁਤ ਵਾਰੀ ਬਹੁਤ ਸਾਬੀ ਬਾਹਲੇ ਮਨੀਮ ਹੋ ਗਿਆ ਸੀ, ਬਹੁਤ ਲੋਕ ਕਹਿਣ ਲੱਗ ਜਾਂਦੇ ਯਾਰ ਵੀ ਦੁੱਧ ਚੋਂ ਕੁਛ ਨਹੀਂ ਬਚਦਾ ਜੀ, ਦੁੱਧ ਘਰ ਦਾ ਮਹਿੰਗਾ ਪੈਂਦਾ। ਅਸਲ ਦੇ ਵਿੱਚ ਪਹਿਲੀ ਗੱਲ ਤਾਂ ਇਹ ਆ, ਜਦੋਂ ਤੁਸੀਂ ਗਲਾਸ ਭਰ ਕੇ ਘਰ ਦਾ ਪੀਤਾ ਬੱਚੇ ਨੂੰ ਫੜਾਉਂਦੇ ਆ ਤਾਂ ਤੁਹਾਨੂੰ ਪਤਾ ਸੀ ਦੁੱਧ ਫੜਾਇਆ, ਜ਼ਹਿਰ ਨਹੀਂ ਫੜਾਇਆ। ਤੁਹਾਨੂੰ ਇਸ ਗੱਲ ਦੀ ਗਰੰਟੀ ਆ, ਸ਼ਿਓਰਟੀ ਆ। ਪਹਿਲੀ ਗੱਲ ਤਾਂ ਮੈਂ ਇਹ ਆ ਵੀ ਆਪਦੇ ਬੱਚਿਆਂ ਵਾਸਤੇ ਮਹਿੰਗਾ ਪਵੇ ਸਸਤਾ ਪਵੇ, ਇੱਕ ਪਸ਼ੂ ਤਾਂ ਜ਼ਰੂਰ ਰੱਖੋ। ਤੇ ਨੰਬਰ ਦੋ ਤੇ ਬਾਈ ਜੇ ਚੰਗੀ ਨਸਲ ਦਾ ਰੱਖਿਆ ਹੁੰਦਾ ਤਾਂ ਫਿਰ ਮਹਿੰਗਾ ਵੀ ਨਹੀਂ ਪੈਂਦਾ, ਫਿਰ ਮੁੱਲ ਉਹ ਜਾਨਵਰ ਮੋੜਦਾ, ਬੱਚੇ ਪੈਦਾ ਕਰਕੇ ਵੀ ਮੋੜਦਾ ਤੇ ਦੁੱਧ ਪੈਦਾ ਕਰਕੇ ਵੀ ਮੋੜਦਾ, ਤੇ ਹਰ ਵਾਰੀ ਵੀ ਸੂੰਦਾ, ਜਲਦੀ ਵੀ ਤਿਆਰ ਹੁੰਦਾ।
ਠੀਕ ਹੈ, ਬਿਲਕੁਲ ਸਹੀ ਗੱਲ। ਮੋੜਦਾ।
ਇੱਕ ਬੱਚੇ ਨੂੰ ਪੰਜਾਹ ਰੁਪਈਏ ਵੀ ਖਵਾਈਏ ਨਿੱਤ ਦੇ, ਅਠਾਰਾਂ ਹਜ਼ਾਰ ਸਾਲ ਦਾ ਬਣਦਾ, ਪੰਜ ਸਾਲ ਖਵਾਈ ਗਏ। ਤੇ ਇੱਕ ਬੱਚਾ ਬਾਈ ਚੌਵੀ ਮਹੀਨਿਆਂ ਦਾ ਸੂ ਵੀ ਪੈਂਦਾ,
ਸੂਪੇ
ਠੀਕ ਹੈ ਕਿ ਨਹੀਂ? ਤਾਂ ਉਹਦੀ ਖੁਰਾਕ ਦਾ ਤੇ ਉਹਦੀ ਖੁਰਾਕ ਦਾ ਤੇ ਉਹਦੀ ਮਿਹਨਤ ਦਾ, ਇੰਤਜ਼ਾਰ ਦਾ ਫਰਕ ਜਿਹੜਾ ਅੱਜ ਜੰਮਿਆ ਜਵਾਕ ਆ ਪੰਜਾਂ ਸਾਲਾਂ ਨੂੰ ਪੜ੍ਹਨ ਲਾਉਣਾ ਪੈਂਦਾ, ਇੰਨਾ ਇੰਤਜ਼ਾਰ ਕਰਨਾ ਪੈਂਦਾ। ਜੇ ਮਾੜਾ ਜਾਨਵਰ ਘਰੇ ਰੱਖਿਆ ਤੇ ਚੰਗਾ ਰੱਖਿਆ, ਪੰਜਾਂ ਸਾਲਾਂ 'ਚ ਪੰਜ ਕੱਟੀਆਂ ਦੇ ਦਿੰਦੀ ਆ ਜਿਹੜੀ ਚੰਗੀ ਮੱਝ ਆ। ਇਹਦਾ ਮਤਲਬ ਚੰਗੇ ਨਸਲ ਵੱਲ ਜਾਓ ਸੱਜਣੋ, ਥੋੜ੍ਹਾ ਕਰ ਲਓ ਪਰ ਵਧੀਆ ਕੰਮ ਕਰੋ, ਚੰਗੇ ਨਤੀਜੇ ਆਉਣਗੇ। ਅਗਲਾ ਹਾਰ ਜਿਹੜਾ ਫੁੱਲਾਂ ਦਾ ਉਹ ਤੁਹਾਡੇ ਬੱਚੇ ਦੇ ਵੀ ਪੈ ਸਕਦਾ ਜੇ ਤੁਸੀਂ ਡਾਇਮੰਡ ਵਾਲਾ ਵਰਤਦੇ ਆ ਸੀਮਨ।
ਹਾਂ, ਪੈ ਸਕਦੇ ਜੀ।
ਨੰਬਰ ਆ ਸਕਰੀਨ ਤੇ ਜੀ।
ਦੇਖੋ ਜੀ, ਅੱਜ ਪਿਆ ਜੀ, ਅੱਜ ਵੀ ਸਾਡੇ ਕਿਸਾਨ ਭਰਾਵਾਂ ਦੇ ਮੱਝਾਂ ਨੇ ਬੱਚੇ ਦਿੱਤੇ ਤੇ ਹਾਰ ਪਏ, ਤੇ ਗਾਂ ਵੀ ਜਿਹੜੇ ਕਿਸਾਨ ਵੀਰ ਸੀਮਨ ਲਾਉਣਗੇ ਤੇ ਯਕੀਨਨ ਵਾਲੀ ਪੈਣੀ ਹੈ।
ਹਾਂ ਹਾਂ ਜੀ, ਹਾਂ ਜ਼ਰੂਰ ਪੈਣਗੇ। ਹਾਂ ਬਾਈ, ਤੁਹਾਡਾ ਪੇਜ ਆ? ਫੇਸਬੁੱਕ ਪੇਜ ਆ ਬਾਈ ਹੁਣਾਂ ਦਾ, ਕਿਹੜਾ? ਤੇਜਸ ਡੇਅਰੀ ਫਾਰਮ। ਤੇ ਤੇਜਸ ਡੇਅਰੀ ਫਾਰਮ ਬਾਈ ਹੁਣਾਂ ਦਾ ਫੇਸਬੁੱਕ ਦਾ ਪੇਜ ਆ।
ਦੋ ਪੇਜ, ਦੋ ਪੇਜ ਆਪਣੇ ਆ, ਇੱਕ ਤਕ ਇੱਕ ਤਕਦੀਰ ਬਰੀਡਿੰਗ ਫਾਰਮ ਇੱਕ, ਹਾਂਜੀ ਹਾਂਜੀ, ਇੱਕ ਡਾਇਮੰਡ ਬੁੱਲ ਹਰੀਕੇ।
ਤੇ ਤੁਹਾਡਾ ਪੇਜ ਕਿਹੜਾ? ਤਕਦੀਰ ਬਰੀਡਿੰਗ ਫਾਰਮ। ਤਕਦੀਰ ਉਹ ਮੱਝ ਦੇ ਨਾਂ ਤੇ ਰੱਖ ਲਿਆ। ਅੱਛਾ, ਡਾਇਮੰਡ ਬੁੱਲ ਹਰੀਕੇ।
ਹਾਂਜੀ ਹਾਂਜੀ।
ਇਹ ਦੋ ਬਾਈ ਹੁਣਾਂ ਦੇ ਪੇਜ ਆ, ਇਹ ਵੀ ਫਾਲੋ ਕਰ ਲਿਓ ਸੱਜਣੋ।
ਠੀਕ ਹੈ।
ਹਾਂ, ਫੋਟੋ ਤਾਂ ਕਰਾ ਲੈਣੇ, ਕੋਈ ਡਿੱਕਾ ਨਹੀਂ। ਉਧਰ ਵੀ ਮਾੜਾ ਜਾ ਉਹ ਉਹ ਬਾਜਾਂ ਮਾਰੀ ਜਾਂਦਾ। ਇੱਧਰ ਰਹਿੰਦਾ ਕੁਛ, ਕੋਈ ਕਸਰ ਹੈ?
ਤੋੜ ਕੇ ਨਾ।
ਠੀਕ ਹੈ ਜੀ।
ਅਸਲੀ ਮਿਹਨਤ ਦਾ ਜਿਹੜਾ ਬਰੀਡਰ ਆ ਨਾ, ਇਹ ਬੱਚਾ ਹੈਗਾ ਆਪਣਾ, ਠੀਕ
ਠੀਕ ਹੈ, ਉਹ ਆਪਣੇ ਆਪਣੇ ਪੇਜ ਤੇ ਪਾਲਾਂਗੇ। ਮੈਂ ਨਾ ਡਾਲਰਾਂ ਦੇ ਹਾਰ
ਅੱਛਾ, ਆਹ ਬੰਦੇ ਦੀ
ਆ।
ਪਾ ਨਾ ਨਿਕਲਣ, ਜੋ ਕਰਨਾ ਕਰੀਏ ਫਿਰ।
ਮਿਹਨਤ ਆ ਆਪਣਾ।
ਇਸ ਬੱਚੇ ਦੀ ਮਿਹਨਤ ਆ
ਝੋਟੀਆਂ
ਉਹ ਉਹ ਬਾਈ
ਵੀਰੇ।
ਤੱਕ ਹੁਣ ਮੁੜ ਕੇ ਫੇਰ ਨਹੀਂ ਨਾ ਪਾਉਣ ਦੇਣਾ।
ਨਾਲ ਮੈਕ ਲਾ ਲਈ, ਇੱਕੋ ਮਿੰਟ ਰੁਕ ਜੀ। ਉਹ ਉਹ ਬਾਈ ਤੇਰਾ ਮੈਕ ਆ, ਉਹ ਵਿੱਚ ਆਵਾਜ਼ ਆਈ ਜਾਣੀ।
ਹਾਂ
ਅੱਛਾ, ਆ ਆ ਆ ਬੰਦੇ ਦੀ ਮਿਹਨਤ ਹੈ, ਕੋਈ ਗੱਲ ਨਹੀਂ, ਮੈਂ ਲਾ ਦਿੰਦਾ। ਹਾਂ, ਇਹਦੀ ਮਿਹਨਤ ਹੈ।
ਬਾਈ ਜੀ, ਇਹ ਝੋਟੀ ਆ ਜਿਹੜੀ ਪਹਿਲਾਂ ਬੀਐਫਏ ਦੇ ਉੱਤੇ ਦੂਜੇ ਨੰਬਰ ਤੇ ਆਈ ਆ, ਪੀਡੀਐਫਏ ਤੇ ਪਹਿਲੇ ਨੰਬਰ ਤੇ ਸੀ, ਅੱਜ ਇੱਥੇ ਚੜਿੱਕ ਮੇਲੇ ਤੇ ਆ ਜਿਹੜੀ, ਇਹ ਵੀ ਦੂਜੇ ਨੰਬਰ ਤੇ ਆ।
ਹੂੰ ਹੂੰ
ਇਹ ਬੱਚੇ ਨੇ ਆਪਣੀ ਤਨ ਮਨ ਦੇ ਨਾਲ ਹੀ ਮਿਹਨਤ ਕਰੀ ਆ। ਆਹ ਜਿਹੜੀ ਸਫਾਈ ਕਰੀ ਹੈ ਕਿ ਇਹਨੇ ਖੁਦ ਕਰੀ ਹੋਈ ਆ ਇਹ ਬੱਚੇ ਨੇ ਨੇ ਇਹਦੀ ਹੌਸਲਾ ਬਚਾਈ ਦਿਓ ਵੀਰੇ।
ਹੂੰ ਹਾਂ
ਅਸੀਂ ਤਾਂ ਇੱਕ ਪਾਲਣ ਪਲੋਸਣ ਵਾਲੇ ਆ, ਮਿਹਨਤ ਕਰਨ ਵਾਲਾ ਤਾਂ ਇਹੀ ਬੱਚਾ ਗਾ, ਠੀਕ ਆ।
ਹੂੰ ਹੂੰ ਬਹੁਤ ਬਹੁਤ ਬਈ, ਜਿਹੜਾ ਬਹੁਤ ਬੰਦੇ ਕਾਮੇ ਬੰਦਿਆਂ ਨੂੰ।
ਸਾਡਾ ਵੀਰੇ ਅਸੀਂ ਨੇ ਆਪ ਮੱਝ ਹੁਣ ਚਵਾ ਕੇ ਹਟਿਆ, ਵੀਹ ਇੱਕੀ ਕਿਲੋ ਸੱਤ ਸੌ ਗ੍ਰਾਮ ਦੁੱਧ ਤੇ ਚਵਾਈ ਕਰਾਈ ਆ ਅਸੀਂ ਨੇ।
ਹੂੰ
ਉਹ ਸਾਡੀ ਹੁਣ ਲੱਗੀ ਵੀ ਆ, ਸਿੰਗ ਟੁੱਟੇ ਵਾਲੀ ਆ ਤੇ ਚੱਲ ਰਹੀ ਆ ਦੁੱਧ ਦੇ ਉੱਤੇ, ਠੀਕ ਆ ਵੀਰ ਜੀ।
ਜੀ, ਬਹੁਤ ਧੰਨਵਾਦ ਬਾਈ।
ਹਾਂਜੀ ਹਾਂਜੀ, ਆਪਣਾ ਭੁੱਲਰ ਡੈਰੀ ਫਾਰਮ ਚੈਨਲ ਵੀ ਚੱਲਦਾ ਗਾ।
ਲਓ ਜੀ।